Preview. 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 Preview.
ਦੇਖੋ ਜੀ, ਸਭ ਤੋਂ ਪਹਿਲੇ ਤੇ ਮੈਂ ਸਾਰੀ ਪ੍ਰੈਸ ਦੇ ਮੇਰੇ ਆਏ ਹੋਏ ਸਾਥੀਆਂ ਦਾ ਸ਼੍ਰੀ ਗੋਪਾਲ ਮੰਦਰ ਕਮੇਟੀ ਵੱਲੋਂ ਬਹੁਤ-ਬਹੁਤ ਸਵਾਗਤ ਕਰਦਾ ਤੇ ਤੁਹਾਡੇ ਵੱਲੋਂ, ਸਾਥੀਆਂ ਵੱਲੋਂ ਦਿੱਤੀ ਗਈ ਜਾਣਕਾਰੀ ਦੇ ਮੁਤਾਬਕ ਮੰਦਰ ਦੀ ਕਮੇਟੀ ਦੇ ਖਿਲਾਫ ਜਿਹੜੇ ਤਿੰਨ ਇੱਥੋਂ ਮੈਂਬਰ ਕੱਢੇ ਗਏ ਸਨ ਉਨੱਤੀ ਸਤੰਬਰ ਲਾਸਟ ਸੰਡੇ, ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਹੈ, ਜਿਹਦੇ ਵਰਜਨ ਦੇ ਪ੍ਰਤੀ ਤੁਸੀਂ ਅੱਜ ਸਾਰੇ ਸਾਥੀ ਸਾਡੇ ਕੋਲ ਇੱਥੇ ਹਾਜ਼ਰ ਹੋਏ ਹੋ।
ਥੋੜਾ ਜਿਹਾ ਆਵਾਜ਼ ਦਿਓ ਸਾਹਮਣੇ ਆਪਣੇ ਆਪ।
ਤੇ ਤੁਸੀਂ ਦੱਸੋ ਮੈਨੂੰ ਪਲੀਜ਼ ਕੀ ਜਾਣਕਾਰੀ ਲੈਣਾ ਚਾਹੁੰਦੇ ਹੋ, ਮੈਂ ਜ਼ਰੂਰ ਦਿਆਂਗਾ।
ਜਨਰਲ ਸੈਕਟਰੀ ਸਾਹਿਬ, ਉਹਨਾਂ ਨੇ ਐਲੀਗੇਸ਼ਨ ਲਗਾਏ ਹੈ ਕਿ ਜਿਹੜੇ ਤੁਹਾਡੇ ਹੀ ਮੰਦਰ ਕਮੇਟੀ ਦਾ ਮੈਂਬਰ ਸੀ ਪੁਨੀਤ ਸ਼ਰਮਾ, ਉਸ ਨੂੰ ਤੁਸੀਂ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਨੇ।
ਅੱਛਾ ਜੀ, ਦੇਖੋ ਜੀ, ਛੱਬੀ ਸਤੰਬਰ, ਥੋੜ੍ਹੀ ਜਿਹੀ ਮੈਂ ਤੁਹਾਨੂੰ ਇਸ ਤੋਂ ਪਹਿਲੇ ਅ, ਅੱਗੇ ਆਵਾਂ, ਮੈਂ ਜਾਣਕਾਰੀ ਦੇਣਾ ਚਾਹੁੰਦਾ।
ਸਿਮੂ ਸਾਹਮਣੇ ਆਵਾਜ਼ ਆ।
ਸਾਰੇ ਕੈਮਰੇ ਵੇਖ।
ਹਾਂਜੀ, ਇਹਦੇ ਬਾਰੇ ਤੁਹਾਨੂੰ ਮੈਂ ਇੱਕ ਜਾਣਕਾਰੀ ਦੇਣੀ ਚਾਹੁੰਦਾ ਕਿ ਜਦੋਂ ਵੀ ਅਕਾਊਂਟਸ ਜਿਹੜੇ ਇਕੱਤੀ ਮਾਰਚ ਨੂੰ ਕਲੋਜ਼ ਕੀਤੇ ਜਾਂਦੇ ਆ, ਜਿਹੜੀਆਂ ਫਾਈਨਲ ਬੁੱਕਸ ਕਲੋਜ਼ ਹੁੰਦੀਆਂ, ਜਿਹੜਾ ਸਾਡਾ ਫਾਈਨਾਂਸ ਸੈਕਟਰੀ, ਜਿਹਨੂੰ ਅਸੀਂ ਕੈਸ਼ੀਅਰ ਵੀ ਕਹਿੰਦੇ ਆ, ਕੈਸ਼ੀਅਰ ਵੱਲੋਂ ਸਾਡੇ ਬੁੱਕਸ ਆਫ ਅਕਾਊਂਟਸ ਦੇ ਨਾਲ ਉਹਦਾ ਫਿਜ਼ੀਕਲ ਕੈਸ਼ ਦੀ ਕਨਫਰਮੇਸ਼ਨ ਰਿਪੋਰਟ ਦੇਣੀ ਪੈਂਦੀ ਹੈ ਕਿ ਇਹ ਜੇ ਫੋਰ ਐਗਜ਼ਾਮਪਲ ਲੱਖ ਰੁਪਇਆ ਉਹਦੇ ਕਿਤਾਬ 'ਚ ਆ ਰਿਹਾ ਤਾਂ ਲੱਖ ਰੁਪਇਆ ਉਹਦੇ ਫਿਜ਼ੀਕਲ ਕੈਸ਼ ਦੀ ਕਨਫਰਮੇਸ਼ਨ ਦੇਣੀ ਹੁੰਦੀ ਹੈ।
ਹਾਂਜੀ ਹਾਂਜੀ।
ਜਿਹਦੇ ਬਾਰੇ ਇਹਨੂੰ ਕਈ ਵਾਰ ਪੁੱਛਣ ਦੇ ਬਾਵਜੂਦ ਵੀ ਇਹ ਬਾਰਾਂ ਮਈ ਨੂੰ ਇਹ ਮੇਰੇ ਕੋਲ ਹੈ, ਇਹਨੂੰ ਇਹ ਜਿਹੜਾ ਮੈਟਰ ਭੇਜਿਆ ਗਿਆ ਕਿ ਆਪਣੀ ਕਨਫਰਮੇਸ਼ਨ ਰਿਪੋਰਟ ਦਿੱਤੀ ਜਾਏ ਤਾਂ ਕਿ ਅਕਾਊਂਟ ਜਿਹੜੇ ਨੇ ਉਹ ਅੱਗੇ ਆਡਿਟ ਵਾਸਤੇ ਸੀਏ ਨੂੰ ਭੇਜੇ ਜਾ ਸਕਣ। ਬਟ ਇਹਦੇ ਵੱਲੋਂ ਕੋਈ ਵੀ ਉਪਰਾਲਾ ਨਹੀਂ ਕੀਤਾ ਗਿਆ, ਜਿਹਦੇ ਪ੍ਰਤੀ ਸਾਡੇ ਜਿਹੜੇ ਅਕਾਊਂਟ ਸੈਕਟਰੀ ਮਿਸਟਰ ਪੰਕਜ ਸੇਠੀ, ਉਹਨਾਂ ਵੱਲੋਂ ਇਹ ਚੀਜ਼ ਭੇਜੀ ਗਈ ਵੀ ਇਹਦੇ ਵੱਲੋਂ ਕੋਈ ਵੀ ਉਪਰਾਲਾ ਨਾ ਕਰਦਿਆਂ ਹੋਇਆਂ ਕੋਈ ਮੀਟਿੰਗ ਫਿਕਸ ਨਹੀਂ ਕੀਤੀ ਗਈ ਤੇ ਜੇ ਵੀਹ ਤਰੀਕ ਤੱਕ ਇਹਦੇ ਵੱਲੋਂ ਨਹੀਂ ਕੁਝ ਕੀਤਾ ਜਾਂਦਾ ਤੇ ਮੰਨ ਲਿਆ ਜਾਏਗਾ ਕਿ ਜਿਹੜੇ ਸਾਡੇ ਖਾਤੇ ਤੇ ਇਹਦਾ ਜਿਹੜਾ ਫਿਜ਼ੀਕਲ ਕੈਸ਼ ਹੈ ਉਹ ਰਲਦਾ, ਉਹ ਮਿਲਦਾ।
ਇਹਦਾ ਨਾਮ ਕੀ ਜਿਹਨਾਂ ਬੰਦਿਆਂ ਦੇ?
ਆ ਪੰਕਜ ਪੰਕਜ ਸੇਠੀ ਕੌਣ ਹੈਗੇ ਜੀ? ਕੀ Account secretary.
ਪੰਕਜ ਸੇਠੀ ਸਾਡੇ ਅਕਾਊਂਟ ਸੈਕਟਰੀ ਨੇ ਜੀ। ਹਾਂਜੀ।
ਹੋਰ ਕਿਹੜੇ ਕਿਹੜੇ ਨੇ ਇਹਨਾਂ ਤੋਂ ਇਲਾਵਾ ਹੋਰ ਕਿਹੜੇ?
ਫਾਈਨਾਂਸ ਸੈਕਟਰੀ ਸ਼੍ਰੀ ਗੌਰਵ ਸ਼ਰਮਾ ਤੇ ਡਿਪਟੀ ਫਾਈਨਾਂਸ ਸੈਕਟਰੀ ਪੁਨੀਤ ਸ਼ਰਮਾ।
ਜਦੋਂ ਇਹ ਸਾਰੀਆਂ ਚੀਜ਼ਾਂ ਦੀ ਇੱਕ ਅਜ਼ਿਊਮ ਕਰ ਲਿਆ ਗਿਆ, ਇਹ ਹੁਣ ਇਹਨਾਂ ਕੋਲ ਇੱਕ ਫਿਜ਼ੀਕਲ ਕੈਸ਼ ਦੀ ਫਿਗਰ ਬਾਰ-ਬਾਰ ਪੁੱਛੀ ਜਾ ਰਹੀ ਹੈ ਕਿ ਸਾਨੂੰ ਫਿਜ਼ੀਕਲ ਕੈਸ਼ ਦੱਸੋ ਕਿ ਤੁਹਾਡੇ ਕੋਲ ਇਸ ਵੇਲੇ ਕਿੰਨੀ ਅਵੇਲੇਬਿਲਟੀ ਹੈ, ਸੋ that ਕਿ ਉਹਦੇ ਚੋਂ ਜਿਹੜੇ ਬੈਂਕ 'ਚ ਜਮ੍ਹਾਂ ਹੋਣ ਵਾਲੇ ਬੈਂਕ 'ਚ ਕਰਾਏ ਜਾਣ ਤੇ ਸਾਨੂੰ ਇੱਕ ਕਲੀਅਰ ਪਿਕਚਰ ਹੋਵੇ ਕਿ ਜਿਹੜਾ ਸਾਡਾ ਡਿਜੀਟਲ ਅਕਾਊਂਟਸ ਨੇ ਜਿਹੜੇ ਕੰਪਿਊਟਰਸ ਦੇ ਅੰਦਰ ਜਾਂ ਸਾਡੀ ਕੈਸ਼ ਬੁੱਕ ਦੇ ਮੁਤਾਬਕ ਤੁਹਾਡਾ ਉਹ ਚੀਜ਼ਾਂ ਰਲਦੀਆਂ ਕਿ ਨਹੀਂ ਰਲਦੀਆਂ। ਕੰਡਕਟ ਕੀਤੀ ਗਈ ਹੈ ਇਹ ਪੁਨੀਤ ਸ਼ਰਮਾ ਨੇ, ਜਿਹਦੇ ਵਿੱਚ ਪੂਰੀ ਕਮੇਟੀ ਨੂੰ ਭਰੀ ਚੱਲਦੀ ਐਗਜ਼ੈਕਟਿਵ ਮੀਟਿੰਗ 'ਚ ਗਾਲਾਂ ਕੱਢੀਆਂ ਗਈਆਂ।
ਇਹ ਸਾਰੇ ਬੰਦੇ ਗਵਾਹ ਨੇ।
ਇਹ ਸਾਰੇ ਗਵਾਹ ਨੇ। ਪੂਰੀ ਕਮੇਟੀ 'ਚ ਪ੍ਰਧਾਨ ਜੀ ਨੂੰ ਅਲੱਗ ਤੌਰ ਤੇ ਨਿੱਜੀ ਤੌਰ ਤੇ ਕੱਢੀਆਂ ਗਈਆਂ, ਜਿਹਦੇ ਵਾਸਤੇ ਇਹਨੂੰ ਉੱਥੇ ਹੀ ਨਿਸ਼ਕਾਸਿਤ ਕਰਨ ਲੱਗੇ ਸੀ। ਇਹਨੂੰ ਪੁਲਿਸ ਨੂੰ ਅਸੀਂ ਹੈਂਡਓਵਰ ਕਰਨ ਲੱਗੇ ਸੀ ਵੀ ਜੋ ਤੂੰ ਐਕਟੀਵਿਟੀ ਇੱਥੇ ਵਾਇਲੈਂਸ ਕ੍ਰੀਏਟ ਕੀਤੀ ਹੈ ਮੰਦਰ ਪ੍ਰੈਮਿਸਿਸ ਦੇ ਅੰਦਰ, ਪਰ ਇਹਦੇ ਵੱਲੋਂ ਮਾਫੀ ਮੰਗਣ ਤੇ ਇਹਨੂੰ ਐਕਸਕਿਊਜ਼ ਕਰਦੇ ਹੋਏ ਚਾਂਸ ਕਰਕੇ ਛੱਡਿਆ ਗਿਆ। ਇਹ ਮੇਰੇ ਕੋਲ ਸੈਕੰਡ ਅੱਠ ਅੱਠ ਨੌ ਦੀ ਮੀਟਿੰਗ ਹੈ, ਜਿਹਦੇ ਵਿੱਚ ਸਾਡੇ ਰਿਟਾਇਰਡ ਈਟੀਓ, ਜਿਹੜੇ ਕਿ ਸਾਡੇ ਲੈਬੋਰਟਰੀ ਸੈਕਟਰੀ ਨੇ, ਸਾਰੇ ਲੈਬੋਰਟਰੀ ਸਾਂਭਦੇ ਨੇ, ਤੇ ਦੂਸਰੇ ਮਿਸਟਰ ਨਰੇਸ਼ ਨੰਦ ਹੈ ਬੈਠੇ ਨੇ, ਜਿਹੜੇ ਸਾਡੇ ਵਾਈਸ ਪ੍ਰੈਜ਼ੀਡੈਂਟ ਨੇ ਵੀ ਵਿਨੇਤ, ਪਲੱਸ ਇਹ ਉੱਪਰ ਇੰਚਾਰਜ ਵੀ ਨੇ ਲੈਬੋਰਟਰੀ ਦੇ। ਉਹ ਬੇਇੱਜ਼ਤੀ ਇਸ ਬੰਦੇ ਦੀ ਸੀਨੀਅਰ ਸਿਟੀਜ਼ਨਸ ਦੀ ਕੀਤੀ ਗਈ। ਇਹਨਾਂ ਦੇ ਅਸਤੀਫੇ ਸਾਡੇ ਕੋਲ ਆਏ। ਮੀਟਿੰਗ ਦਾ ਮੁੱਦਾ ਹੀ ਉਸ ਦਿਨ ਇਹੀ ਸੀਗਾ, ਏਜੰਡਾ ਹੀ ਉਸ ਚੀਜ਼ ਦਾ ਇਹੀ ਸੀਗਾ। ਉਸ ਏਜੰਡੇ ਦੇ ਡਿਸਕਸ਼ਨ ਦੇ ਦੌਰਾਨ ਡਾਇਰੈਕਟ ਇਹਨਾਂ ਵੱਲੋਂ ਦੱਸਿਆ ਗਿਆ ਵੀ ਇਹਦਾ ਜਿਹੜਾ ਬੋਲਬਾਣੀ, ਇਹਦਾ ਬਿਹੇਵੀਅਰ, ਐਰੋਗੈਂਸ ਤੇ ਹੋਸਟਾਈਲ ਬਿਹੇਵੀਅਰ ਜਿਹੜਾ ਉਹ ਟੋਟਲੀ ਅਗੇਂਸਟ ਹੈ ਕਿ ਜਿਹੜੇ ਸਾਡੇ ਸੀਨੀਅਰ ਮੈਂਬਰਸ ਨੇ ਮੰਦਰ, ਜਿਹੜੇ ਫੈਲੋ ਮੈਂਬਰਸ ਨੇ, ਅਸੀਂ ਤਰੀਕੇ ਨਾਲ ਗੱਲ ਕਰੀਏ, ਨਾ ਕਿ ਅਸੀਂ ਬਦਤਮੀਜ਼ੀ ਨਾਲ ਉਹਨਾਂ ਦੀ ਬੇਇੱਜ਼ਤੀ ਕੀਤੀ ਜਾਵੇ। ਇਸ ਬੰਦੇ ਨੇ ਇਸ ਬੰਦੇ ਨੇ ਇਹ ਮੇਰੇ ਕੋਲ ਲਿਖਿਆ ਜੀ, ਮਿੰਟਸ ਰਿਕਾਰਡਡ ਹੈ, ਸਾਰੇ ਗਵਾਹ ਨੇ, ਸਾਰੇ ਮੈਂਬਰ।
ਪਰ ਉਹਨਾਂ ਦਾ ਇਹ ਵੀ ਕਹਿਣਾ
ਇਹਦੇ ਕੋਲੋਂ ਇਹ ਆਪਣੇ ਕੀਤੇ ਹੋਏ ਐਕਟ ਦੀ ਮਾਫੀ ਮੰਗੀ ਗਈ। ਇਹਦੇ ਵਿੱਚ ਸਾਡੇ ਕੋਲ ਰਿਕਾਰਡ ਨੇ
ਨਾ ਸਾਹਿਬ, ਉਹਨਾਂ ਦਾ ਇਹ ਵੀ ਕਹਿਣਾ ਸੀ ਕਿ ਜਿਸ ਦਿਨ ਤੁਸੀਂ ਮੀਟਿੰਗ ਰੱਖੀ ਹੈ ਸੰਡੇ ਵਾਲੇ ਦਿਨ, ਇਹ ਉਸ ਦਿਨ ਇੱਥੇ ਨਹੀਂ ਸੀ।
ਜੀ।
ਇਹਨਾਂ ਨੇ ਮੈਸੇਜ ਵੀ ਕੀਤੇ ਸੀ WhatsApp ਤੇ ਕਿ ਮੀਟਿੰਗ ਡਿਲੇ ਕਰ ਦਿਓ, ਮੈਂ ਐਜ਼ ਇੱਥੇ ਮੌਜੂਦ ਨਹੀਂ ਹਾਂ।
ਇਸ ਤਰ੍ਹਾਂ ਹੈਗਾ ਜੀ ਕਿ ਜਦੋਂ ਮੀਟਿੰਗ ਦਾ ਮੈਸੇਜ ਪਾਇਆ ਗਿਆ, ਉਹ ਪਾਇਆ ਗਿਆ ਅਠਾਈ ਤਰੀਕ ਸ਼ਾਮ ਨੂੰ ਅਰਜੈਂਟ ਮੀਟਿੰਗ, ਕਿਉਂਕਿ ਇਹਨਾਂ ਵੱਲੋਂ ਜਿਹੜੇ ਸਾਡੇ ਫੈਲੋ ਮੈਂਬਰਸ ਨੇ, ਐਗਜ਼ੈਕਟਿਵ ਦੇ ਮੈਂਬਰਸ ਨੂੰ ਇੰਡੀਵਿਜੂਅਲੀ, ਇਨਡਾਇਰੈਕਟਲੀ, ਡਾਇਰੈਕਟਲੀ ਬਾਹਰ ਅੰਦਰ ਜਾਂਦਿਆਂ ਥ੍ਰੈਟ ਕੀਤਾ ਜਾ ਜਾ ਰਿਹਾ ਸੀਗਾ। ਜਿਸ ਜਦੋਂ ਮੈਂ ਮੈਸੇਜ ਪਾਇਆ, ਮੈਸੇਜ ਦਾ ਟਾਈਮ ਸੀ ਛੇ ਵੱਜ ਕੇ ਤਿੰਨ ਮਿੰਟ ਔਰ ਇਹਦੇ ਵੱਲੋਂ ਰੀਡ ਕੀਤਾ ਗਿਆ ਛੇ ਵੱਜ ਕੇ ਚੌਦਾਂ ਮਿੰਟ ਦੇ ਉੱਤੇ, ਜਦ ਕਿ ਇਹਦਾ ਮੈਸੇਜ ਅਗਲੇ ਦਿਨ ਉਨੱਤੀ ਤਰੀਕ ਨੂੰ ਗਿਆਰਾਂ ਵੱਜ ਕੇ ਚੌਂਤੀ ਮਿੰਟ ਤੇ ਆ ਰਿਹਾ ਕਿ ਜੀ ਮੈਂ ਆਊਟ ਆਫ ਸਿਟੀ ਹਾਂ ਤੇ ਮੀਟਿੰਗ ਅੱਗੇ ਪੋਸਟਪੋਨ ਕੀਤੀ ਜਾਵੇ। ਜੇ ਸਾਡੇ ਟੋਟਲ ਪੰਜਾਹ ਬਵੰਜਾ ਮੈਂਬਰਸ ਨੇ, ਕੋਈ ਮੈਂਬਰ ਉਹਦੇ ਵਿੱਚ ਛੁੱਟੀ ਦੀ ਹੋਵੇ, ਅੰਦਰ ਬਾਹਰ ਹੋਵੇ, ਤੇ ਕਿਆ ਮੀਟਿੰਗ ਪੋਸਟਪੋਨ ਕੀਤੀ ਜਾ ਸਕਦੀ ਹੈ ਇੱਕ ਬੰਦੇ ਦੀ ਐਬਸੈਂਸ ਦੇ ਕਾਰਨ?
ਇੱਕ ਸਵਾਲ ਜੀ, ਉਹ ਕਹਿੰਦੇ ਵੀ ਜਿਹੜੇ ਥਾਣਾ ਸਦਰ ਦੇ ਐਸਐਚਓ ਤੁਹਾਡੇ ਰਿਸ਼ਤੇਦਾਰ ਨੇ।
ਸਰ, ਐਸੀ ਤਾਂ ਸਾਡੇ ਮੇਰੇ ਹਿਸਾਬ ਦੇ ਨਾਲ ਕੋਈ ਗੱਲਬਾਤ ਨਹੀਂ ਹੈ,
ਨਹੀਂ, ਪ੍ਰਧਾਨ ਜੀ ਦੇ ਵੱਲੋਂ ਕਿਹਾ ਗਿਆ
ਪ੍ਰਧਾਨ ਜੀ
ਨਹੀਂ ਨਹੀਂ,
ਕੈਲਾਸ਼ ਵੱਲੋਂ,
ਵੱਲੋਂ ਕਿਹਾ ਗਿਆ ਵੀ ਰਿਸ਼ਤੇਦਾਰ
ਕੋਈ ਰਿਸ਼ਤੇਦਾਰੀ ਨਹੀਂ।
ਸਾਡੇ ਕੋਈ ਰਿਸ਼ਤੇਦਾਰ
ਇਸ ਤਰ੍ਹਾਂ ਭਾਈ ਸਾਹਿਬ,
ਉਹਨਾਂ ਦੀਆਂ ਕਰ ਰਹੇ ਨੇ।
ਨਹੀਂ, ਜਿਹਦੇ ਵੱਲੋਂ
ਦੇਖੋ ਕਿ ਮੰਦਰ ਆ ਜਾਏ, ਮੱਥਾ ਟੇਕਣ, ਰਿਸ਼ਤੇਦਾਰ ਥੋੜੀ।
ਠਹਿਰ ਜਾਓ, ਠਹਿਰ ਜਾਓ। ਜੇ ਬਾਈ ਚਾਂਸ
ਅਸੀਂ ਨਹੀਂ ਕਹਿ ਰਹੇ ਸਰ, ਜੋ
ਨਹੀਂ ਨਹੀਂ ਜਾ ਰਹੇ।
ਵਿੱਚ ਰਾਜਨ ਜੀ ਸੁਣਾਈਏ, ਇਹ ਸੋਲੂਸ਼ਨ ਵਾਲੀ ਹੈ ਕਿ ਇੱਕ ਮੰਦਰ ਦੇ ਜਨਰਲ ਸੈਕਟਰੀ ਨੂੰ ਇਸ ਤਰੀਕੇ ਦੇ ਨਾਲ ਗਾਲਾਂ ਕੱਢ ਕੇ ਗਾਲੀ ਗਲੋਚ ਚੈਲੰਜ ਕੀਤਾ ਜਾਏ, ਚੌਂਕ 'ਚ ਆ ਤੈਨੂੰ ਦੱਸੀਏ? ਇਹ ਕੀ ਥ੍ਰੈਟਨਿੰਗ ਕਾਲ ਨਹੀਂ ਸੀ? ਇਹ ਇਹ ਕੋਈ ਪਿਆਰ ਮੁਹੱਬਤ ਵਾਲੀ ਲੈਂਗੁਏਜ ਸੀ?
ਸਰ, ਉਹਨਾਂ ਦਾ ਕਹਿਣਾ ਕਿ ਪਹਿਲੋਂ ਤੁਹਾਡੇ ਵੱਲੋਂ ਅਹ, ਗਾਲੀ ਗਲੋਚ ਕੀਤੀ ਗਈ, ਬਾਅਦ ਚ ਮੇਰੇ ਵੱਲੋਂ ਕੀਤੀ।
ਭਾਈ ਸਾਹਿਬ, ਇਸ ਤਰ੍ਹਾਂ ਹੈਗਾ ਕਿ ਜੇ ਕੋਈ ਐਵੀਡੈਂਸ ਹੈ, ਮੈਂ ਤਾਂ ਵਿਦ ਐਵੀਡੈਂਸ ਤੁਹਾਡੇ ਨਾਲ ਗੱਲ ਕਰਦਾ ਪਿਆ।
ਉਹਨਾਂ ਕੋਲ ਐਵੀਡੈਂਸ ਲੈ ਲਓ।
ਲਿਆਏ ਐਵੀਡੈਂਸ। ਮੈਨੂੰ ਤਾਂ ਜਿੰਨੀ ਕਾਲ ਆਈ ਹੈ ਇਹਦੀ, ਜਿਸ ਤਰੀਕੇ ਨਾਲ ਇਹਨਾਂ ਪਹਿਲੀ ਕਾਲ ਇਹਦੀ ਮੈਂ ਡਿਸਕਨੈਕਟ ਹੀ ਕਰ ਦਿੱਤੀ ਹੈ, ਉੱਤੋਂ ਥੱਲੇ ਕੀਤੀਆਂ, ਫਿਰ ਮੈਂ ਇਹਦੀ ਕਾਲ ਹੈ ਰਿਕਾਰਡਿੰਗ ਔਨ ਕਰਕੇ ਇਹਦੀ ਕਾਲ ਰਿਕਾਰਡ ਕੀਤੀ ਹੈ ਟੂ ਕੀਪ the evidence. ਤੇ ਆਹ ਮੇਰੇ ਕੋਲ ਇੱਥੋਂ ਡੀਜੀਪੀ
ਸਰ, ਪੁਨੀਤ ਸ਼ਰਮਾ ਵੱਲੋਂ ਕਿਹਾ ਗਿਆ ਵਾ ਕਿ ਮੈਨੂੰ ਗਾਲੀ ਗਲੋਚ ਕੀਤੀ ਗਈ ਹੈ, ਮੇਰੀ ਧੀਆਂ ਨੂੰ ਵੀ ਗਾਲਾਂ ਕੱਢੀਆਂ ਗਈਆਂ ਇੱਕ ਪਾਸੇ ਇੱਥੇ ਕੰਜਕਾਂ ਜੋਤਾਂ ਆ ਰਹੀਆਂ, ਧੀਆਂ ਵੀ ਪੂਜਦੀਆਂ ਤੇ ਮੇਰੀਆਂ ਧੀਆਂ ਭੈਣਾਂ ਨੂੰ ਇਹਨਾਂ ਨੇ ਪਹਿਲੇ ਗਾਲਾਂ ਕੱਢੀਆਂ, ਫਿਰ ਮੈਂ ਇਹਨਾਂ ਨੂੰ ਗਾਲਾਂ ਕੱਢੀਆਂ। ਇਹ
ਪੱਤਰਕਾਰ ਸਾਹਿਬ, ਮੈਂ ਇੱਕ ਪੜ੍ਹਿਆ ਲਿਖਿਆ ਇਨਸਾਨ ਆ।
ਜੀ ਜੀ ਜੀ।
ਪਿਛਲੇ ਪੰਜ ਸਾਲ ਤੋਂ ਇਸ ਮੰਦਰ ਨੂੰ ਐਜ਼ ਅ ਜਨਰਲ ਸੈਕਟਰੀ ਮੈਂ ਰਿਪਰੈਜ਼ੈਂਟ ਕਰ ਰਿਹਾ, ਠੀਕ ਹੈ?
ਜੀ।
ਤੇ ਇਹੋ ਜਿਹੀ ਜਿਹੜੀ ਕਿਸੇ ਦੇ ਉੱਤੇ ਉਂਗਲ ਚੁੱਕਣੀ, ਮੈਂ ਤੁਹਾਡੇ ਤੇ ਵੀ ਚੁੱਕ ਸਕਦਾ ਕਿ ਜੇ ਤੁਸੀਂ ਮੈਨੂੰ ਗਾਲੀ ਗਲੋਚ ਕੀਤੀ ਹੈ।
ਜੀ।
ਮੈਂ ਜੇ ਕੋਈ ਗੱਲ ਕੀਤੀ ਹੈ, ਕੋਈ ਇਹਦੇ ਵਿਦ ਐਵੀਡੈਂਸ ਗੱਲ ਕਰ ਰਿਹਾ। ਜੇ ਇਹਨੂੰ ਮੈਂ ਕੋਈ ਗਾਲ ਮੰਦਾ, ਇਹੋ ਜਿਹਾ ਕੋਈ ਧੀਆਂ ਭੈਣਾਂ ਮਾਵਾਂ ਦੀਆਂ ਗਾਲਾਂ ਕੱਢੀਆਂ, ਤੇ ਮੈਨੂੰ ਕੋਈ ਐਵੀਡੈਂਸ ਤੁਸੀਂ ਜ਼ਰੂਰ ਪ੍ਰੋਡਿਊਸ ਕਰੋ। ਜੇ ਮੈਂ ਡੀਜੀਪੀ ਸਾਹਿਬ ਨੂੰ ਇਹਦੀ ਐਪਲੀਕੇਸ਼ਨ ਦਿੱਤੀ ਹੈ, ਉੱਥੋਂ ਮਾਰਕ ਹੋ ਕੇ ਇੱਥੇ ਆਲਰੇਡੀ ਆ ਚੁੱਕੀ ਹੈ, ਅੰਡਰ ਇਨਵੈਸਟੀਗੇਸ਼ਨ ਹੈ। ਬਾਕੀ ਪੁਲਿਸ ਨੇ ਦੇਖਣਾ ਮੈਟਰ ਕੀ ਹੈਗਾ ਤੇ ਕੀ ਨਹੀਂ।
ਉਹ ਇਨਵੈਸਟੀਗੇਸ਼ਨ ਮੈਟਰ ਹੈ।
ਨਾ ਨੰਦ ਸਾਹਿਬ, ਜਿੰਨੇ ਵੀ ਇਹ ਡਾਕੂਮੈਂਟ ਨੇ ਸਾਰੇ ਉਹਨਾਂ ਨੂੰ ਇਹ ਦੱਸੇ ਗਏ ਨੇ, ਉਹਦੇ ਬਾਅਦ ਜਵਾਬ ਨਹੀਂ ਦਿੱਤਾ ਗਿਆ। ਡਾਕੂਮੈਂਟ ਸਾਰੇ ਹੋਏ ਨੇ।
ਹਾਂਜੀ, ਬਿਲਕੁਲ, ਇਹ ਸਾਰੇ ਡਾਕੂਮੈਂਟ ਉਹੀ ਹੈ ਜੀ, ਜਿਹੜੀ ਇਹਦੇ ਨਾਲ ਲਗਾਤਾਰ ਪੈਸਿਆਂ ਨੂੰ ਲੈ ਕੇ ਕੋਰਸਪੋਂਡੈਂਸ, ਔਰ ਕਿਤੇ ਵੀ ਇਹਦੇ ਵੱਲੋਂ ਜਵਾਬ ਨਹੀਂ ਦਿੱਤਾ ਗਿਆ।
ਆਨੰਦ ਸਾਹਿਬ, ਉਹਨਾਂ ਦਾ ਕਹਿਣਾ ਹੈ ਕਿ ਅਸੀਂ ਇਲੈਕਟਡ ਬੋਡੀ ਦੇ ਵਿੱਚ ਆ, ਸੰਵਿਧਾਨ ਦੇ ਮੁਤਾਬਕ ਤੁਸੀਂ ਇਹਨੂੰ ਇਲੈਕਟਡ ਬੋਡੀ ਦੇ ਵਿੱਚੋਂ ਕੱਢ ਨਹੀਂ ਸਕਦੇ।
ਹਾਂਜੀ ਹਾਂਜੀ ਬਿਲਕੁਲ ਜੀ, ਸੰਵਿਧਾਨ 'ਚ ਸੰਵਿਧਾਨ ਦੇ ਵਿੱਚ ਐਜ਼ ਪਰ ਕਨਸਟੀਟਿਊਸ਼ਨਲ ਸਾਡੀ ਗਵਰਨਿੰਗ ਤੇ ਐਗਜ਼ੈਕਟਿਵ ਬਾਡੀ ਦੇ ਕੋਲ ਪਾਵਰ ਹੈ। ਕੋਈ ਵੀ ਬੰਦਾ ਜੇ ਮੈਨੇਜਮੈਂਟ ਦੇ ਜਾਂ ਸੁਸਾਇਟੀ ਦੇ ਅਗੇਂਸਟ, ਜਿਹਦੇ 'ਚ ਸਾਡੀ reputation of society at stake ਆ ਜਾਵੇ, ਦਾਅ ਤੇ ਲੱਗ ਜਾਵੇ ਜਾਂ ਖਰਾਬ ਹੋਵੇ, ਉਸ ਕੇਸ ਦੇ ਵਿੱਚ ਅਸੀਂ ਉਹਨੂੰ ਜਿਹੜੀ ਐਗਜ਼ੈਕਟਿਵ ਪਾਵਰ ਮੀਟਿੰਗ ਬੁਲਾ ਕੇ ਅਰਜੈਂਟ ਮੀਟਿੰਗ ਤੇ ਕੱਢਿਆ ਜਾ ਸਕਦਾ।
ਇਹ ਤੁਹਾਡੇ ਸੰਵਿਧਾਨ 'ਚ ਲਿਖਿਆ?
ਬਿਲਕੁਲ ਲਿਖਿਆ ਜੀ।
ਠੀਕ ਹੈ।
ਹਾਂਜੀ, ਬਾਕੀ ਜੇ ਕੋਈ ਉਹਨੂੰ ਪ੍ਰੋਬਲਮ ਹੈ, ਇਹਦਾ ਫੈਸਲਾ ਨਾ ਮੈਂ ਕਰ ਸਕਦਾ ਨਾ ਤੁਸੀਂ ਕਰ ਸਕਦੇ ਹੋ। ਕੋਈ ਤਰੀਕੇ ਤੇ ਮਾਨਯੋਗ ਅਦਾਲਤ ਦੇ ਵਿੱਚ ਜਾਣ, ਅਸੀਂ ਆਪਣੇ ਫੈਕਟਸ ਦਿਆਂਗੇ, ਆਪਣੇ ਫੈਕਟਸ ਦੇਣਗੇ।
ਆਨੰਦ ਸਾਹਿਬ, ਇੱਕ ਉਹਨਾਂ ਦਾ ਇਹ ਵੀ ਆਰੋਪ ਹੈਗਾ ਹੈ ਕਿ ਆਪਣੇ ਪਰਸਨਲ ਮੈਟਰ ਜਿਹੜੇ ਆ ਉਹਨੂੰ ਮੰਦਰ ਦੇ ਨਾਲ ਮਿਲਾ ਕੇ ਤੇ ਮੰਦਰ ਤੋਂ ਪੈਸੇ ਖਰਚੇ ਜਾ ਰਹੇ ਨੇ।
ਹਾਂਜੀ,
ਉਹ ਕਿਹੜੇ ਮੈਟਰ ਨੇ?
ਕਿਹੜੇ ਪਰਸਨਲ ਕਿਹੜੇ ਪਰਸਨਲ?
ਇੱਕ ਉਹਨਾਂ ਦਾ ਕੇਸ ਸੀਗਾ ਕੋਈ।
ਜਿਹੜਾ ਤੁਸੀਂ ਵਕੀਲ ਨੂੰ ਪੈਸੇ ਦਿੱਤੇ, ਉਹਦੇ ਬਾਰੇ ਗੱਲ ਕਰਦੇ ਪਏ।
ਹਾਂਜੀ ਜੈਂਟਲਮੈਨ, ਇਸ ਤਰ੍ਹਾਂ ਹੈਗਾ ਕਿ ਸਭ ਤੋਂ ਪਹਿਲਾ ਪੁਆਇੰਟ ਇਹ ਹੈ, ਇਹ ਲਓ, ਤੁਹਾਨੂੰ ਮੈਂ ਜਿਹੜੀ ਪੜ੍ਹ ਸਕਦੇ ਹੋ, ਮੈਂ ਹਾਈਲਾਈਟ ਕਰਕੇ ਇਹ ਸਾਰਾ ਨਾਲ ਤੁਸੀਂ ਰੱਖੋ। ਜਦੋਂ ਵੀ ਕੋਈ ਅਸੀਂ ਵਕੀਲ ਦੀ ਜਾਂ ਕਿਸੇ ਵੀ ਚੀਜ਼ ਦੀ ਐਸੀ ਅਪਾਇੰਟਮੈਂਟ ਕਰਦੇ ਹਾਂ, ਉਹ ਥਰੂ ਸਾਡੀ ਐਗਜ਼ੈਕਟਿਵ ਬਾਡੀ ਦੀ ਮੀਟਿੰਗ ਦੇ ਅੰਦਰ ਹੁੰਦੀ ਹੈ। ਐਗਜ਼ੈਕਟਿਵ ਬਾਡੀ ਦੀ ਮੀਟਿੰਗ ਬੁਲਾਈ ਗਈ। ਜਿਹੜੀ ਲਾਅ ਫਰਮ ਆਲਰੇਡੀ ਸਾਡਾ ਕੇਸ, ਲਾਅ ਫਰਮ ਦੀ ਗੱਲ ਕਰ ਰਹੇ ਹਾਂ, ਐਡਵੋਕੇਟ ਲਾਅ ਫਰਮ ਦਾ ਹੁੰਦਾ, ਜਿਹੜੀ ਸਾਡੀ ਲਾਅ ਫਰਮ ਆਲਰੇਡੀ ਇਹਨੂੰ ਕਰਦੀ ਪਈ ਹੈ, ਉਹਦੇ ਬਾਰੇ ਜਾਣਕਾਰੀ ਦਿੱਤੀ ਗਈ, ਕਿਉਂਕਿ ਕੇਸ ਆਲਰੇਡੀ ਪੈਂਡਿੰਗ ਹੈ ਅੰਮ੍ਰਿਤਸਰ ਡਿਸਟ੍ਰਿਕਟ ਕੋਰਟ ਦੇ ਅੰਦਰ। ਉਹਨੇ ਇਹਦੇ ਕੇਸ ਦੇ ਕੋਈ ਜੱਜ ਸਾਹਿਬ ਦੇ ਦਿੱਤੇ ਹੋਏ ਫੈਸਲੇ ਨੂੰ ਚੈਲੰਜ ਕੀਤਾ, ਹਾਈ ਕੋਰਟ ਦੇ ਵਿੱਚ ਪਟੀਸ਼ਨ ਫਾਈਲ ਕੀਤੀ। ਉਹਦੇ ਵਾਸਤੇ ਸਾਨੂੰ ਵੀ ਐਡਵੋਕੇਟ ਕਰਨਾ ਹੀ ਪੈਣਾ ਸੀ ਉਹਦਾ ਜਵਾਬਦਾਰੀ ਦੇਣ ਵਾਸਤੇ। ਉਹਦੇ ਲਈ ਐਗਜ਼ੈਕਟਿਵ ਮੀਟਿੰਗ ਕਾਲ ਕੀਤੀ ਗਈ। ਇਹ ਸਾਡੇ ਮਿੰਟਸ ਨੇ ਐਗਜ਼ੈਕਟਿਵ ਮੀਟਿੰਗ ਦੇ, ਜਿਹਦੇ ਸਾਰੇ ਬੰਦੇ ਹਾਜ਼ਰ ਸਨ। ਸੱਤਰ ਹਜ਼ਾਰ ਰੁਪਇਆ ਵਕੀਲ ਵੱਲੋਂ ਫੀਸ ਡਿਮਾਂਡ ਕੀਤੀ ਗਈ, ਪਰ ਮੰਦਰ ਦਾ ਲਿਹਾਜ਼ ਲੈਂਦੇ ਹੋਇਆਂ, ਰੱਬ ਨੂੰ ਮੁੱਖ ਰੱਖਦੇ ਹੋਇਆਂ, ਉਹਨੇ ਚਾਲੀ ਹਜ਼ਾਰ ਰੁਪਇਆ ਸਾਡੇ ਕੋਲ ਡਿਮਾਂਡ ਕੀਤਾ। ਇਸ ਮੀਟਿੰਗ ਦੇ ਵਿੱਚ ਇਹ ਸਾਰੇ ਬੰਦੇ ਖੁਦ ਹਾਜ਼ਰ ਸਨ। ਚੈੱਕ ਇਹਨਾਂ ਵੱਲੋਂ ਕੱਟ ਕੇ ਦਿੱਤਾ ਗਿਆ, ਬੀਇੰਗ ਅ ਫਾਈਨਾਂਸ ਸੈਕਟਰੀ, ਉਹਦੇ ਨਾਮ ਦਾ। ਤੇ ਮੈਨੂੰ ਦੱਸੋ, ਜਦੋਂ ਇੱਕ ਲਾਅ ਫਰਮ ਕੋਲ ਪੈਸਾ ਗਿਆ, ਉਹਦੇ ਨਾਮ ਦਾ ਚੈੱਕ ਗਿਆ, ਤੇ ਸਾਡੇ ਉੱਤੇ ਕਿਸ ਚੀਜ਼ ਦਾ ਆਰੋਪ ਹੈ?
ਇਹ ਆਨੰਦ ਸਾਹਿਬ, ਜਿਹੜੀ ਤੁਸੀਂ ਗੱਲ ਕਰ ਰਹੇ ਹੋ ਵਕੀਲ ਵਾਲੀ, ਇਹ ਮੈਟਰ ਮੰਦਰ ਦੇ ਨਾਲ ਰਿਲੇਟਡ ਆ ਕਿ ਕਿਸੇ?
ਨਹੀਂ ਨਹੀਂ, ਮੰਦਰ ਦਾ ਰਿਲੇਟਡ, ਮੰਦਰ ਦੇ ਨਾਲ ਕੇਸ ਚੱਲ ਰਿਹਾ।
ਪਰ ਉਹਨਾਂ ਦਾ ਕਹਿਣਾ ਹੈ ਕਿ ਇਹ ਤੁਹਾਡੀ ਪਰਸਨਲ ਦੁਸ਼ਮਣੀ ਸੀ ਦੂਸਰੇ ਬੰਦੇ ਦੇ ਨਾਲ, ਪਰ ਪੈਸੇ ਜਿਹੜੇ ਆ ਮੰਦਰ ਤੋਂ ਖਰਚੇ ਗਏ ਨੇ।
ਇਸ ਤਰ੍ਹਾਂ ਹੈਗਾ ਜੀ ਕਿ ਜਿਹੜਾ ਕੇਸ ਚੱਲ ਰਿਹਾ ਰਜੇਸ਼ ਟੰਡਨ ਵਰਸਸ ਗੋਪਾਲ ਮੰਦਰ, ਤੇ ਕਿਆ ਗੋਪਾਲ ਮੰਦਰ ਪਰਸਨਲ ਕੇਸ ਮੇਰੇ ਨਾਲ ਹੈ? ਉਹਦੇ ਵਿੱਚ ਗੋਪਾਲ ਮੰਦਰ ਨਾਲ ਜਦੋਂ ਕੇਸ ਚੱਲ ਰਿਹਾ ਤੇ ਬੀਇੰਗ ਐ ਆਥੋਰਾਈਜ਼ ਸਿਗਨੇਟਰੀ, ਚਾਹੇ ਪ੍ਰੈਜ਼ੀਡੈਂਟ ਚਾਹੇ ਮੈਂ ਜਨਰਲ ਸੈਕਟਰੀ, ਉੱਥੇ ਮੈਂ ਜਾ ਕੇ ਕੋਰਟ ਤੇ ਅਸੀਂ ਪ੍ਰੈਜ਼ੈਂਟ ਕਰਨਾ ਨਾ। ਗੋਪਾਲ ਮੰਦਰ ਤੇ ਖੁਦ ਤੇ ਚੱਲੇ ਨਹੀਂ ਜਾਣਾ ਉੱਥੇ।
ਇਹ ਤਾਂ ਸਮਝਦਾਰੀ ਵਾਲੀ ਗੱਲ ਹੈ ਕਿ ਅਸੀਂ ਔਨ ਬਿਹਾਫ ਆਫ ਗੋਪਾਲ ਮੰਦਰ, ਸਾਡੇ ਪ੍ਰੈਜ਼ੀਡੈਂਟ ਸਾਹਿਬ ਜਾਂ ਐਜ਼ ਅ ਜਨਰਲ ਸੈਕਟਰੀ ਮੈਨੂੰ ਉੱਥੇ ਪੇਸ਼ ਹੋਣਾ ਪੈਣਾ। ਕੇਸ ਦੀਆਂ ਡਿਟੇਲਸ ਚਾਹੀਦੀਆਂ, ਮੈਂ ਤੁਹਾਨੂੰ ਕੇਸ ਦੀਆਂ ਡਿਟੇਲਸ ਦਿੰਦਾ। ਜਦੋਂ ਵਰਸਸ ਗੋਪਾਲ ਮੰਦਰ ਹੋ ਗਿਆ ਤੇ ਫਿਰ ਗੋਪਾਲ ਮੰਦਰ ਪਾਰਟੀ ਹੈ ਕਿ ਅਸੀਂ ਪਰਸਨਲ ਪਾਰਟੀ ਹਾਂ?
ਇੱਕ ਆਨੰਦ ਸਾਹਿਬ, ਉਹਨਾਂ ਦਾ ਇਹ ਵੀ ਆਰੋਪ ਆਇਆ ਕਿ ਜਿਹੜੇ ਤੁਸੀਂ ਹਾਈ ਕੋਰਟ ਦੀ ਗੱਲ ਕਰਦੇ ਹੋ ਕਿ ਹਾਈ ਕੋਰਟ ਦਾ ਵਕੀਲ ਨਾ ਕਰਕੇ ਜਿਹੜੀ ਉਹਦੀ ਪੇਮੈਂਟ ਸੀ, ਉਹ ਅੰਮ੍ਰਿਤਸਰ ਦੇ ਕਿਸੇ ਵਕੀਲ ਦੇ ਅਕਾਊਂਟ 'ਚ ਪਾਈ ਗਈ ਹੈ।
ਹਾਂਜੀ। ਸਰ, ਇਸ ਤਰ੍ਹਾਂ ਹੁੰਦਾ ਹੈ ਕਿ ਜਦੋਂ ਤੁਸੀਂ ਇੱਕ ਲਾਅ ਫਰਮ ਦੇ ਵਿੱਚ ਹਾਇਰ ਕਰ ਲਿਆ, ਐਗਜ਼ਾਮਪਲ ਹੈ ਕਿ ਜੇ ਕੋਈ ਕੋਰਟ ਦੇ ਵਿੱਚ ਚੱਲਦੀ ਤਰੀਕ ਲੈਣ ਵਾਸਤੇ ਉਹਦੇ ਮੁੰਸ਼ੀ ਨੂੰ ਭੇਜਿਆ ਜਾਂਦਾ, ਵਕੀਲ ਜਿਹੜਾ ਸੀਨੀਅਰ ਐਡਵੋਕੇਟ ਆ ਉਹ ਕਦੀ ਨਹੀਂ ਜਾਂਦਾ। ਲਾਅ ਫਰਮ ਦੀ ਇੱਕ ਟੀਮ ਹੁੰਦੀ ਹੈ ਪੰਜ, ਦਸ, ਵੀਹ ਬੰਦਿਆਂ ਦੀ, ਜਿਹੜੇ ਜਿਹੜੇ ਮੈਟਰ ਦੇ ਉੱਪਰ ਜਿੱਥੇ ਜਿੱਥੇ ਉਹ ਜ਼ਰੂਰਤ ਸਮਝਦੇ ਉੱਥੇ ਉਹਨੂੰ ਭੇਜਿਆ ਜਾਂਦਾ। ਹੁਣ ਹਾਈ ਕੋਰਟ ਦਾ ਇਹ ਵਕੀਲ ਹੈ, ਪੰਜਾਬ ਐਂਡ ਹਰਿਆਣਾ ਹਾਈ ਕੋਰਟ the law firm ਹੈ, ਉਹ ਕਿਹਨੂੰ ਉੱਥੇ ਭੇਜਦਾ, ਕਿਹਨੂੰ ਨਹੀਂ ਭੇਜਦਾ। ਅਸੀਂ ਤਾਂ ਲਾਅ ਫਰਮ ਨੂੰ ਪੇਮੈਂਟ ਕੀਤੀ ਤੇ ਇਹਦੇ ਵੱਲੋਂ ਬਜਾਏ ਕਿ ਕੈਸ਼ ਦੀ ਫਿਗਰ ਦੇਣ ਦਿਓ, ਅੱਗੋਂ ਇਹ ਜਵਾਬ ਆਂਦਾ ਕਿ ਮੈਂ ਇੱਕ ਬਹੁਤ ਵੱਡਾ ਬਿਜ਼ਨਸਮੈਨ ਆ, ਮੇਰੇ ਕੋਲ ਇੰਨਾ ਸਮਾਂ ਨਹੀਂ ਕਿ ਮੈਂ ਤੁਹਾਡੀਆਂ ਚਿੱਠੀਆਂ ਦਾ ਜਵਾਬ ਦੇ ਸਕਾਂ।
ਇਹ ਇਹ- ਇਹ ਤੁਸੀਂ ਬਾਈ ਬਾਈ ਮੇਲ ਭੇਜਦੇ ਪਏ
ਨਾ ਜੀ, ਇਹ ਸਾਡਾ ਆਫੀਸ਼ੀਅਲ ਗਰੁੱਪ ਹੈ WhatsApp ਦੇ ਉੱਤੇ ਆਫਿਸ ਬੇਅਰਰਸ ਦਾ, ਜਿਹਦੇ ਉੱਤੇ ਸਾਡੀ ਸਾਰੀ ਆਫੀਸ਼ੀਅਲ ਕੋਰਸਪੋਂਡੈਂਸ ਚੱਲਦੀ ਹੈ।
ਆਫੀਸ਼ੀਅਲ?
ਉਹਦੇ 'ਚ ਕਹਿ ਰਿਹਾ ਮੈਂ ਬਹੁਤ ਵੱਡਾ ਬਿਜ਼ਨਸਮੈਨ ਆ, ਮੇਰੇ ਕੋਲ ਸਮਾਂ ਨਹੀਂ ਹੈ ਤੁਹਾਨੂੰ ਕਰਨ ਲਈ, ਤੇ ਇਹਦੇ ਵਾਸਤੇ ਐਗਜ਼ੈਕਟਿਵ ਮੀਟਿੰਗ ਬੁਲਾਓ, ਉਹਦੇ ਵਿੱਚ ਦੱਸਿਆ ਜਾਏਗਾ।
ਜੇ ਤੁਸੀਂ ਉਹਨਾਂ ਜਿਹੜੀ WhatsApp ਤੇ ਗੱਲ ਕੀਤੀ ਹੈ, ਕਦੀ ਬਾਏ ਇੱਕ ਮੀਟਿੰਗ ਬਣਾ ਕੇ ਤੁਸੀਂ ਗੱਲ ਨਹੀਂ ਕੀਤੀ ਹਾਲੇ ਤੱਕ ਉਹਨਾਂ ਨਾਲ?
ਦੇਖੋ ਜੀ, ਜਿਹੜਾ ਸਾਡਾ ਆਫੀਸ਼ੀਅਲ ਗਰੁੱਪ ਹੈ, ਇਹਦੇ ਵਿੱਚ ਸਾਡੇ ਬਾਈ ਮੈਂਬਰ ਨੇ ਆਫਿਸ ਬੇਅਰਰਸ। ਕੋਈ ਵੀ ਜਿਹੜੀ ਸਾਡੀ ਆਫੀਸ਼ੀਅਲ ਕੋਰਸਪੋਂਡੈਂਸ ਹੁੰਦੀ ਹੈ, ਉਹ ਇਹਦੇ ਵਿੱਚ ਹੀ ਹੁੰਦੀ ਹੈ। ਬੁਲਾ ਕੇ ਵੀ ਇਹਦੇ ਨਾਲ ਗੱਲ ਹੋਈ ਹੈ, ਇਹ ਰਿਟਨ ਦੇ ਤੌਰ ਦੇ ਉੱਤੇ ਵੀ ਜੋ ਲਿਖਤੀ ਤੌਰ ਤੇ ਅਸੀਂ ਇਹਨੂੰ ਦੇ ਸਕਦੇ ਸੀ ਆਫੀਸ਼ੀਅਲੀ, ਅਸੀਂ ਉਹ ਵੀ ਇਹਨੂੰ ਦਿੱਤਾ। ਉਸ ਤੋਂ ਬਾਅਦ ਵੀ ਇਹਨੂੰ ਫਿਜ਼ੀਕਲ ਕੈਸ਼ ਦੀ ਜਿਹੜੀ ਫਿਗਰ ਵਾਸਤੇ ਇੱਕ ਪੁੱਛਣ ਲਈ ਸਾਨੂੰ ਬਾਰ-ਬਾਰ ਐਗਜ਼ੈਕਟਿਵ ਮੀਟਿੰਗ ਨਹੀਂ ਬੁਲਾਉਣੀ ਪੈਂਦੀ ਔਰ ਨਾ ਹੀ ਉਸ ਚੀਜ਼ ਦੀ ਜ਼ਰੂਰਤ ਹੁੰਦੀ ਹੈ। ਉਹਦੀ ਵੀ ਇਹਨੂੰ ਇਤਲਾਹ ਕੀਤੀ। ਫਿਰ ਅਸੀਂ ਇਹਨੂੰ ਰਿਕੁਐਸਟ ਕੀਤਾ ਕਿ ਭਾਈ ਸਾਹਿਬ, ਇਹ ਸਾਨੂੰ ਫਿਗਰ ਦਿੱਤੀ ਜਾਵੇ ਕਿ ਸਾਡੇ ਮੰਦਰ ਦੀ ਇੰਟੀਗ੍ਰਿਟੀ ਤੇ ਟਰਾਂਸਪੇਰੈਂਸੀ ਆਫ ਜਿਹੜੇ ਫਾਈਨੈਂਸ਼ੀਅਲ ਅਕਾਊਂਟਿੰਗ ਹੈ, ਉਹ ਬਹੁਤ ਜ਼ਰੂਰੀ ਹੈ। ਅਸੀਂ ਆਡਿਟ ਕਰਾਉਣਾ, ਆਡਿਟ ਕਰਾ ਕੇ ਅਸੀਂ ਫਰਦਰ ਪ੍ਰੋਡਿਊਸ ਕਰਨੀ ਹੈ, ਅਸੀਂ ਜਨਰਲ ਹਾਊਸ ਅੱਗੇ ਪ੍ਰੋਡਿਊਸ ਕਰਨਾ। ਪਰ ਇਹਦੇ ਵੱਲੋਂ ਕਿਸੇ ਕੰਮ ਵੱਲੋਂ ਚੀਜ਼ ਨਹੀਂ ਕੀਤੀ ਗਈ। ਪੁਨੀਤ ਸ਼ਰਮਾ ਦਾ being a deputy finance secretary, ਇਹਦੇ ਅੰਦਰ ਕਮੈਂਟ ਆਇਆ ਕਿ ਮੈਨੂੰ ਜੀ ਕੈਸ਼ ਤੋਂ ਫਾਈਨਾਂਸ ਸੈਕਟਰੀ ਨੂੰ ਦੂਰ ਰੱਖਿਆ ਜਾਂਦਾ, ਜਦ ਕਿ ਮੈਂ ਕੈਸ਼ ਬੁੱਕਸ ਸਾਰੀਆਂ ਇਹਦੇ ਹੱਥ ਦੀਆਂ ਲਿਖੀਆਂ, ਇਹਦੇ ਵੱਲੋਂ ਹੀ ਸਾਰਾ ਪੈਸਾ ਖਰਚਿਆ ਗਿਆ, ਇਹਦੇ ਵੱਲੋਂ ਸਾਰੇ ਵਾਚਰਸ ਪ੍ਰਪੇਅਰ ਕੀਤੇ ਗਏ, ਇਹਦੇ ਵੱਲੋਂ ਜਿਹੜੀ ਪੈਟੀ ਕੈਸ਼ ਬੁੱਕ ਤੱਕ ਵੀ ਉਹ ਸਾਰੀ ਵੈਰੀਫਾਈ ਕੀਤੀ ਗਈ। ਜਦੋਂ ਕੈਸ਼ ਇਹਦੇ ਕੋਲ ਹੈ, ਅਕਾਊਂਟੇਬਿਲਟੀ ਇਹਦੇ ਕੋਲ ਹੈ, ਲਿਖਦਾ ਇਹ ਪਿਆ, ਪੈਸੇ ਖਰਚਦਾ ਪਿਆ, ਤੇ ਸਾਡੇ ਤੇ ਕਿਸ ਤਰ੍ਹਾਂ ਇਲਜ਼ਾਮ ਲਾ ਰਿਹਾ?
ਨਹੀਂ, ਪੈਟੀ ਕੈਸ਼ ਬਾਰੇ ਕਹਿ ਰਿਹਾ ਸੀ ਕੋਈ ਮੈਨੇਜਰ ਵੀ ਇਹਨਾਂ ਨੇ ਡਿਪਿਊਟ ਕੀਤਾ।
ਸਰ, ਪੈਟੀ ਕੈਸ਼ ਇੱਕ ਬੜੀ ਛੋਟੀ ਜਿਹੀ ਰਕਮ ਹੁੰਦੀ ਹੈ, ਜਿਹੜੇ ਸਾਡੇ ਦਫ਼ਤਰੀ ਰੋਜ਼ ਦੇ ਖਰਚੇ ਵੀਹ ਪੱਚੀ ਹਜ਼ਾਰ ਰੁਪਈਆ ਨੂੰ ਦਿੱਤਾ ਹੁੰਦਾ ਕਿ ਜਿਹੜੀ ਕੈਸ਼ ਹੋ ਜਾਵੇ। ਉਹਦਾ ਜਿਹੜਾ ਹਿਸਾਬ ਤੇ ਇਹਨੇ ਮਿਲਾਉਣਾ ਨਾ ਆ ਕੇ ਸ਼ਾਮ ਨੂੰ, ਇਹ ਮਿਲਾਉਂਦਾ ਰਿਹਾ। ਜਿਸ ਦਿਨ ਸਾਡਾ ਮੈਨੇਜਰ ਇੱਥੋਂ ਛੱਡ ਕੇ ਗਿਆ ਇੱਕ ਜਨਵਰੀ ਨੂੰ, ਉਹਦੀ ਜੋ ਉਹਦੇ ਬੁੱਕਸ ਦੀ ਫਿਗਰ ਹੈਗੀ ਸੀ, ਉਹ ਐਜ਼ it is figure ਜਿਹੜੀ ਹੈ ਉਹਨਾਂ ਨੂੰ ਸਾਡੇ ਆਫਿਸ ਦੇ ਅੰਦਰ ਜਮ੍ਹਾਂ ਕਰਾ ਕੇ ਗਿਆ। ਉਹਦੇ ਅੰਦਰ ਕੋਈ ਡਿਫਰੈਂਸ ਨਹੀਂ ਹੈ ਕਿਸੇ ਚੀਜ਼ ਦਾ।
ਉਹਦਾ ਉਹਦਾ ਨਾ ਇੱਕ ਬੜਾ ਬੜਾ ਆਰੋਪ ਸੀ ਕਿ ਵੀ ਇਹ ਜਿਹੜੀ ਸਾਰੀ ਕਮੇਟੀ ਆ, ਇਹ ਸਿਰਫ ਅਹ, ਅਹ, ਮਤਲਬ ਟੂ ਮੈਨ ਆਰਮੀ ਹੈ, ਪ੍ਰਧਾਨ ਜੀ ਦੇ ਤੁਹਾਡੇ ਵੱਲੋਂ ਕਰਨੀ ਗਈ ਆ ਗਈ ਸਭ ਕੁਝ।
ਇਹ ਦੇਖ ਇਹ ਦੇਖ ਬੜੀ ਸਿੱਧੀ ਕਲੀਅਰ ਕੱਟ ਗੱਲ ਹੈ। ਜੇ ਇਹਨਾਂ ਨੂੰ ਕਿਸੇ ਤਰੀਕੇ ਦਾ ਸ਼ੱਕ ਹੈ ਤੇ ਇਨਕੁਆਇਰੀ ਅਫਸਰ ਚੇਂਜ ਕਰਾ ਕੇ ਕਿਤੇ ਹੋਰ ਲਵਾ ਲੈਣ।
ਆਨੰਦ ਸਾਹਿਬ, ਉਹਨਾਂ ਦਾ ਇਹ ਵੀ ਕਹਿਣਾ ਕਿ ਤੁਹਾਡੇ ਤੇ ਪਹਿਲਾਂ ਵੀ ਇੱਕ ਪਿਸਤੌਲ ਦੇ ਨਾਲ ਪਿਸਤੌਲ ਦਾ ਕੋਈ ਕੇਸ ਚੱਲ ਰਿਹਾ ਹੈ, ਜਿਹੜੇ ਕੋਈ ਸਤੀਸ਼ ਮਹਿਰਾ ਨੂੰ ਤੁਸੀਂ ਪਿਸਤੌਲ ਦਿਖਾਇਆ ਸੀ ਤੇ ਹੋਰ ਵੀ ਬੰਦਿਆਂ ਨੂੰ ਤੁਸੀਂ ਡਰਾਉਂਦੇ ਹੋ ਇਸੇ ਤਰ੍ਹਾਂ ਹੀ ਕਿ।
ਕੋਈ ਨਹੀਂ, ਕੋਈ ਕੋਈ ਕੇਸ ਨਹੀਂ ਮੇਰੇ ਉੱਤੇ।
ਇਸ ਤਰ੍ਹਾਂ ਹੀ ਉਹ ਕਹਿੰਦੇ ਕਿ ਪੁਨੀਤ ਸ਼ਰਮਾ ਕਹਿ ਰਿਹਾ ਵਾ ਕਿ ਆਨੰਦ ਸਾਹਿਬ ਨੇ ਜਨਰਲ ਸੈਕਟਰੀ ਹੈਗੇ ਜਿਹੜੇ, ਉਹਨਾਂ ਨੇ ਕਿਹਾ ਜੀ ਤੇਰੇ ਪਿੱਤਲ ਭਰ ਦਾਂਗਾ ਮੈਂ ਵਿੱਚ।
ਇਹ ਤਾਂ ਕਹਿਣ ਦੀਆਂ ਗੱਲਾਂ ਜੀ।
ਉਹ ਤਾਂ ਮੈਂ ਜੋ ਮਰਜ਼ੀ ਆਰੋਪ ਇਹਦੇ ਤੇ ਹੁਣ ਲਾ ਦਿੰਦਾ, ਮੈਨੂੰ ਬਹੁਤ ਜਿਹੜੇ ਕੀਤੀ ਹੈ। ਮੈਂ ਤੁਹਾਨੂੰ ਲਾਈਵ ਸੁਣਾਇਆ, ਮੈਂ ਤੁਹਾਡਾ ਮੂੰਹ ਜ਼ਬਾਨੀ ਤੇ ਗੱਲ ਨਹੀਂ ਕੀਤੀ ਹੈਗੀ। ਇਹੀ ਐਵੀਡੈਂਸ ਮੈਂ ਉਹਨਾਂ ਨੂੰ ਪੁਲਿਸ ਨੂੰ ਦਿੱਤਾ, ਇਹੀ ਐਵੀਡੈਂਸ ਮੈਂ ਕਮਿਸ਼ਨਰ ਸਾਹਿਬ ਕੋਲ ਪੇਸ਼ ਹੋ ਕੇ ਦੇ ਕੇ ਆਇਆ। ਬਾਕੀ ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਹੈ।
ਪਰ ਉਹਨਾਂ ਦਾ ਲਾਸਟ ਸਵਾਲ ਜੋ ਉਹਨਾਂ ਦਾ ਇਹੀ ਕਹਿਣਾ ਹੈ ਕਿ ਜਿਹੜੀ ਰੰਜਿਸ਼ ਕੱਢੀ ਜਾ ਰਹੀ ਹੈ ਸਾਡੇ ਤੋਂ, ਇਹ ਹੈ ਕਿ ਆਪਾਂ ਇਹਨਾਂ ਨੂੰ ਮੰਦਰ ਦੇ ਜਿਹੜੇ ਪੈਸੇ ਹੈ ਉਹ ਪਰਸਨਲ ਯੂਜ਼ ਨਹੀਂ ਕਰਨ ਦੇ ਰਹੇ, ਜਿਹਦੇ ਕਰਕੇ ਇਹ ਰੰਜਿਸ਼ ਕੱਢ ਰਹੇ।
ਸਰ, ਜਦੋਂ ਕੈਸ਼ ਇਹਨਾਂ ਦੇ ਕੋਲ ਇਹਨਾਂ ਕੋਲ ਇੱਕ ਕੈਸ਼ ਇਹਨਾਂ ਦੇ ਕੋਲ, ਮੈਂ ਤੇ ਆ ਮੇਰੇ ਕੋਲ ਸਾਰੀ ਕੋਰਸਪੋਂਡੈਂਸ ਹੈ, ਮੈਂ ਤੁਹਾਨੂੰ ਦੇ ਰਿਹਾ।
ਕਹਿ ਜੀ ਇਹਨਾਂ ਕੋਲ ਸਭ
ਇਹ ਤੁਸੀਂ ਸਾਰੀ ਇਹਦੀ ਪੜੋ ਤੇ ਇਹਦੇ ਦਿੱਤੇ ਜਵਾਬ। ਮੈਨੂੰ ਤੁਸੀਂ ਐਜ਼ ਅ ਕੈਸ਼ੀਅਰ ਜੇ ਮੈਂ ਰੋਲ ਹੈਗਾ, ਮੈਨੂੰ ਪੁੱਛਦੇ ਹੋ ਕਿ ਮੇਰੇ ਕੋਲ ਕਿੰਨੇ ਪੈਸੇ ਮੌਜੂਦ ਨੇ, ਤੇ ਮੈਨੂੰ ਦੱਸਣ ਚ ਕੀ ਹਰਜ ਹੈ? ਮੇਰੇ ਕੋਲ ਦਸ ਹਜ਼ਾਰ ਹੈ ਤੇ ਵੀਹ ਹਜ਼ਾਰ ਹੈ। ਤੇ ਜਦੋਂ ਮੈਂ ਟਾਲ ਮਟੋਲ ਕਰਾਂ ਕਿ ਮੇਰੇ ਕੋਲ ਟਾਈਮ ਹੈ ਨਹੀਂ, ਮੈਂ ਵੱਡਾ ਬਿਜ਼ਨਸਮੈਨ, ਐਗਜ਼ੈਕਟਿਵ ਮੀਟਿੰਗਾਂ ਕਾਲ ਕੀਤੀਆਂ ਜਾਣ, ਇਹਦਾ ਮਤਲਬ ਕਿ ਦੱਸਣ ਵਾਸਤੇ ਰਾਜੀ ਨਹੀਂ ਹੈਗਾ ਬੰਦਾ। ਮੇਰੇ ਕੋਲ ਤਾਂ ਇਨ ਰਾਈਟਿੰਗ ਹੈ, ਮੈਂ ਵਰਬਲ ਤੇ ਗੱਲ ਹੀ ਕੋਈ ਨਹੀਂ ਕਰਦਾ ਪਿਆ, ਔਰ ਇਹਦੇ ਜੋ ਦਿੱਤੇ ਜਵਾਬ ਉਹ ਵੀ ਵਰਬਲ। ਅਗਲਾ ਮੈਂ ਤੁਹਾਨੂੰ ਇੱਕ ਪੁਆਇੰਟ ਹੋਰ ਕਲੀਅਰ ਕਰਦਾ। ਇਸ ਬੰਦੇ ਵੱਲੋਂ ਇਹ WhatsApp ਤੇ ਮੇਰੇ ਪਰਸਨਲ ਮੈਸੇਜ ਦਿੱਤੇ ਗਏ, ਇਹ ਲਓ, ਇਹ ਤੁਸੀਂ ਜ਼ਰੂਰ ਦੇਖੋ, ਇਹ ਪੜ੍ਹੋ। ਇਹਦੇ 'ਚ ਲਿਖਿਆ ਜਾ ਰਿਹਾ ਹੈ ਕਿ ਹੁਣ ਮੈਂ ਫਾਈਨਾਂਸ ਸੈਕਟਰੀ ਤੇ ਤੂੰ ਜਨਰਲ ਸੈਕਟਰੀ, ਤੂੰ ਆਪਣੀ ਪਾਵਰ ਵਰਤ, ਮੈਂ ਆਪਣੀ ਕਰਦਾ। ਹੁਣ ਮੈਂ ਅੱਜ ਤੋਂ ਬਾਅਦ ਟੰਡਨ ਦੇ ਨਾਲ ਆ ਤੇ ਉਹਦੇ ਅਸੀਂ ਪੈਸੇ ਜਿਹੜੇ ਦਵਾ ਕੇ ਹੀ ਛੱਡਣੇ ਆ। ਇਹਦੇ 'ਚ ਕਲੀਅਰ ਲਿਖਿਆ। ਤੂੰ ਚਾਹੇ ਤੁਸੀਂ ਚਾਹੇ ਕਮੇਟੀ ਦੇ ਤੀਹ ਬੰਦੇ ਇੱਕ ਪਾਸੇ ਹੋ ਜਾਓ, ਅਸੀਂ ਦੋ ਤੋਂ ਤਿੰਨ ਬੰਦੇ ਹੀ ਬਹੁਤ ਆ। ਜਿਸ ਬੰਦੇ ਦੇ ਨਾਲ ਸਾਡੀ ਮੰਦਰ ਕਮੇਟੀ ਦਾ ਆਲਰੇਡੀ ਡਿਸਪਿਊਟ ਚੱਲ ਰਿਹਾ ਜਾਂ ਕੋਰਟ ਦੇ ਵਿੱਚ ਕੇਸ ਪੈਂਡਿੰਗ ਹੈ, ਹਜੇ ਜੱਜ ਸਾਹਿਬ ਵੱਲੋਂ ਉਹਦੇ ਉੱਤੇ ਕੋਈ ਮਾਨਯੋਗ ਅਦਾਲਤ ਵੱਲੋਂ ਡਿਸੀਜਨ ਨਹੀਂ ਦਿੱਤਾ ਗਿਆ, ਤੇ ਇਹਨਾਂ ਨੂੰ ਕਿਉਂ ਜਲਦੀ ਆ ਉਹਨੂੰ ਪੈਸੇ ਦਿਵਾਉਣ ਦੀ? ਇਹਨਾਂ ਦਾ ਕੀ ਪਰਸਨਲ ਇੰਟਰਸਟ ਹੈ, ਇਹ ਇਹਨਾਂ ਨੂੰ ਪੁੱਛਿਆ ਜਾਵੇ।
ਪ੍ਰਧਾਨ ਸਾਹਿਬ, ਤੁਸੀਂ ਕਹਿਣਾ ਚਾਹੁੰਦੇ ਹੋ ਇਸ ਸਾਰੇ ਸਿਨੈਰੀਓ ਜੋ ਹੋ ਰਿਹਾ ਹੈ ਕਿ ਮੰਦਰ ਕਮੇਟੀ ਦਾ ਨਾਮ ਬਦਨਾਮ?
ਮੈਂ ਸਾਰੇ ਜਿਹੜੇ ਵੀ ਇਹਨਾਂ ਦਾ ਕਹਿਣਾ ਕਿ ਇਸ ਮੈਟਰ ਨੂੰ ਲੈ ਕੇ ਵੀ ਕਾਫੀ ਤੁਹਾਡੇ 'ਚ ਬਹਿਸਬਾਜ਼ੀ ਹੋਈ ਸੀ ਕਿ ਆਪਾਂ ਚੈੱਕ ਨਹੀਂ ਕੱਟਣਾ, ਤੁਹਾਡੇ ਵੱਲੋਂ ਦਬਾਅ ਪਾਇਆ ਗਿਆ ਕਿ ਚੈੱਕ ਕੱਟਾਂਗੇ।
ਚੈੱਕ ਪੇਮੈਂਟ ਸਰ, ਇਹ ਇਹਨਾਂ ਨਹੀਂ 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 ਜੀ, ਇਹਨਾਂ ਵੱਲੋਂ ਦੇਖੋ
ਸਰ, ਉਹਨਾਂ ਵੱਲੋਂ ਇਹ ਵੀ ਕਿਹਾ ਕਿ ਚੈੱਕ ਦੇ ਉੱਤੇ ਨਾਮ ਨਹੀਂ ਲਿਖਾਇਆ ਗਿਆ, ਸਿਰਫ ਪੈਸੇ ਕਿ ਚੈੱਕ ਦੇ ਨਾਮ ਬਾਅਦ ਚੋਂ ਭਰ ਦਾਂਗੇ ਚੈੱਕ।
ਸਾਹਿਲ ਜੀ, ਇਸ ਤਰ੍ਹਾਂ ਹੈਗਾ ਹੈ ਕਿ ਜੇ ਕੋਈ ਚੈੱਕ ਦੇ ਉੱਤੇ ਵੈਸੇ ਤਾਂ ਨਾਮ ਇਹਦੇ ਵੱਲੋਂ ਹੀ ਭਰਿਆ ਗਿਆ, ਜੇ ਲੇਟਰ ਔਨ ਵੀ ਭਰਿਆ ਗਿਆ, ਮੇਰਾ ਤਾਂ ਨਹੀਂ ਭਰਿਆ ਗਿਆ, ਪ੍ਰਧਾਨ ਜੀ ਦਾ ਨਹੀਂ ਭਰਿਆ ਗਿਆ।
ਜੀ ਜੀ ਜੀ। ਹੂੰ ਹੂੰ।
ਜਿਹੜਾ ਅਸੀਂ ਅਪਾਇੰਟ ਕੀਤਾ ਵਾ ਐਡਵੋਕੇਟ ਜਾਂ ਲਾਅ ਫਰਮ ਕੀਤੀ, ਉਹਦੇ ਨਾਂ ਹੀ ਗਏ, ਉਹਦੇ ਨਾਂ ਹੀ ਖਾਤੇ ਪੈਸੇ ਗਏ ਆ। ਬੈਂਕਿੰਗ ਹੈ, ਬੈਂਕਿੰਗ ਡਿਟੇਲ ਤਾਂ ਬੋਲਦੀ, ਮੈਂ ਝੂਠ ਬੋਲ ਸਕਦਾ, ਬੈਂਕ ਦੀ ਟ੍ਰਾਂਜੈਕਸ਼ਨ ਥੋੜਾ ਗਲਤ ਬੋਲ ਸਕਦੀ ਹਾਂ। ਹਾਂਜੀ, ਹੋਰ ਦੱਸੋ।
ਸਰ, ਉਹਨਾਂ ਨੇ ਕਿਹਾ ਵੀ ਤਰੀਕ ਤੇ ਵਕੀਲ ਸਾਹਿਬ ਗਏ ਨਹੀਂ ਕਿਉਂਕਿ ਉਹਨਾਂ ਨੂੰ ਪੈਸੇ ਨਹੀਂ ਮਿਲੇ ਤਾਂ ਤਰੀਕ ਤੇ ਹਾਈ ਕੋਰਟ ਦਾ ਵਕੀਲ।
ਹਾਈ ਕੋਰਟ ਦੇ ਕੋਈ ਕਹਿੰਦੇ ਵਕੀਲ ਹੀ ਨਹੀਂ ਖਲੋਤਾ ਉੱਥੇ।
ਹਾਂਜੀ, ਇਸ ਤਰ੍ਹਾਂ ਜੀ ਕਿ ਜਿਹੜੇ ਹਾਈ ਕੋਰਟ ਦੀ ਪਹਿਲੀ ਉਹਨਾਂ ਨੇ ਐਪਲੀ ਇੱਕ ਪ੍ਰੋਸੀਜਰ ਹੁੰਦਾ ਜਿਹੜਾ ਕੋਰਟ ਦਾ, ਸਭ ਤੋਂ ਪਹਿਲੇ ਉਹਦੇ ਵੱਲੋਂ ਐਪਲੀਕੇਸ਼ਨ ਪਾਈ ਗਈ, ਜਿਹਦੇ ਵਾਸਤੇ ਸੋਲਾਂ ਤਰੀਕ ਮਿੱਥੀ ਗਈ ਉੱਥੇ ਕਿ ਐਪਲੀਕੇਸ਼ਨ ਸਬਮਿਟ ਹੋਣੀ ਹੈ ਕਿ ਨਹੀਂ ਹੋਣੀ। ਜਦੋਂ ਉੱਥੋਂ ਸਬਮਿਟ ਹੋਏਗੀ ਤੇ ਨੋਟਿਸ ਆਫ ਮੋਸ਼ਨ ਜਿਹੜਾ ਵਾ ਉਹ ਸਾਨੂੰ ਉਦੋਂ ਇਸ਼ੂ ਹੋਏਗਾ। ਸਾਡਾ ਵਕੀਲ ਜਾਂ ਮੈਂ ਉਦੋਂ ਪੇਸ਼ ਹੋਵਾਂਗਾ ਜਦੋਂ ਮੈਨੂੰ ਸਮਨਿੰਗ ਹੋਏਗੀ। ਜਿਹੜੀ ਪਹਿਲੀ ਇਨੀਸ਼ੀਅਲ ਸਟੇਜ ਦੇ ਉੱਪਰ ਐਪਲੀਕੇਸ਼ਨ ਸਬਮਿਟ ਕੀਤੀ ਹੈ ਤੇ ਮੈਂ ਉੱਥੇ ਜਾ ਕੇ ਕਿਸ ਤਰ੍ਹਾਂ ਖੜਾ ਹੋ ਜਾਵਾਂ ਕਿ ਜੀ ਮੇਰੇ ਖਿਲਾਫ ਕੇਸ ਹੋਇਆ? ਹੋ ਸਕਦਾ ਜੱਜ ਸਾਹਿਬ ਉਹਦੇ ਹਾਈ ਕੋਰਟ ਨੂੰ ਰਿਜੈਕਟ ਹੀ ਕਰ ਦਿੰਦੀ ਉਸ ਪਟੀਸ਼ਨ ਨੂੰ। ਜੇ ਐਪਲੀਕੇਸ਼ਨ ਸਬਮਿਟ ਹੋਈ, ਨੋਟਿਸ ਆਫ ਮੋਸ਼ਨ ਇਸ਼ੂ ਕੀਤਾ ਗਿਆ, ਤੇ ਫਰਦਰ ਜਿਹੜਾ ਸਾਡਾ ਵਕੀਲ, ਸਾਡੀ ਕੱਲ ਤਿੰਨ ਤਰੀਕ ਹੈ, ਉੱਥੇ ਵਕੀਲ ਪੇਸ਼ ਹੋ ਜਾਏਗਾ।
ਉਹਨਾਂ ਵੱਲੋਂ ਲਾਏ ਗਏ ਆਰੋਪ ਸਾਰੇ ਬੇਬੁਨਿਆਦ ਹੈ।
ਸਾਰਾ ਬੇਬੁਨਿਆਦ ਹੈ ਜੀ। ਇਹ ਸਾਰਾ ਜਿਹੜਾ ਮੈਟਰ ਹੈ, ਇਹਨਾਂ ਨੇ ਅਪਰੋਕਸੀਮੇਟਲੀ ਡੇਢ ਲੱਖ ਦਾ ਮੰਦਰ ਦੇ ਵਿੱਚ ਘਪਲਾ ਕੀਤਾ। ਅੱਜ ਵੀ ਇਹਦੇ ਕੋਲ ਡੇਢ ਲੱਖ ਦੇ ਪੈਸਿਆਂ ਦਾ ਸਾਡਾ ਅਕਾ- ਸਾਡੇ ਬੁੱਕਸ ਦੇ ਹਿਸਾਬ ਦੇ ਨਾਲ ਇਹ ਪੈਸੇ ਸਾਨੂੰ ਅੱਜ ਵੀ ਬਾਰ-ਬਾਰ ਕਹਿਣ ਤੇ ਨਹੀਂ ਦਿੱਤੇ ਜਾ ਰਹੇ। ਇਹ ਸਿਰਫ ਉਹ ਪੈਸਿਆਂ ਨੂੰ ਢੱਕਣ ਵਾਸਤੇ, ਮਾਰੀ ਹੋਈ ਜਿਹੜੀ ਮੰਦਰ ਦੇ ਪੈਸਿਆਂ ਨਾਲ ਠੱਗੀ ਜਿਹੜੀ ਹੈ, ਉਹਨੂੰ ਕਵਰ ਕਰਨ ਲਈ ਇਹ ਝੂਠੀਆਂ ਪ੍ਰੈਸ ਕਾਨਫਰੰਸਾਂ ਕੀਤੀਆਂ ਜਾ ਰਹੀਆਂ।
ਨਹੀਂ, ਉੱਤੇ ਤੁਸੀਂ ਕੀ ਐਕਸ਼ਨ ਲਓਗੇ ਜਿਹੜੇ ਪੈਸੇ ਤੁਹਾਨੂੰ ਦਿੱਤੇ?
ਉਹ ਅਸੀਂ ਕੋਈ ਗੱਲ ਨਹੀਂ, ਇਹਨੂੰ ਜਿੰਨੀਆਂ ਆਪਾਂ ਕੋਰਸਪੋਂਡੈਂਸ ਕਰ ਰਹੇ ਆ, ਬਾਕੀ ਜਿਹੜਾ ਫਰਦਰ ਅਸੀਂ ਪੁਲਿਸ ਨੂੰ ਤੇ ਕੋਰਟ ਦੇ ਵਿੱਚ ਇਹਨੂੰ ਫਾਈਲ ਕਰਾਂਗੇ ਕਿ ਇਹਦੇ ਉੱਤੇ ਜੋ ਹੈਗਾ ਸਾਨੂੰ ਇਹਦਾ ਹਿਸਾਬ ਕਿਤਾਬ ਦਵਾਇਆ ਜਾਏ।
ਇੱਕ ਉਹਨਾਂ ਦਾ ਇਹ ਵੀ ਐਲੀਗੇਸ਼ਨ ਹੈ ਜੀ, ਜਿਹੜਾ ਵੀ ਕੋਈ ਮੈਂਬਰ ਤੁਹਾਡੇ ਜਾਂ ਪ੍ਰਧਾਨ ਜੀ ਦੇ ਖਿਲਾਫ ਕੋਈ ਆਵਾਜ਼ ਚੁੱਕਦਾ ਹੈ ਤੇ ਤੁਸੀਂ ਉਹਨਾਂ ਨੂੰ ਪਹਿਲੇ ਡਰਾਉਂਦੇ ਹੋ, ਉਸ ਤੋਂ ਬਾਅਦ ਉਹਨਾਂ ਨੂੰ ਕਮੇਟੀ ਤੋਂ ਬਾਹਰ ਕੱਢ ਦਿੰਦੇ ਹੋ।
ਹਾਂਜੀ, ਅੱਛਾ ਜੀ, ਇੱਥੇ ਚੋਂ ਬਾਹਰ ਦਾ ਬੰਦਾ ਤੇ ਹੈ ਨਹੀਂ, ਤੇ ਜੇ ਕੋਈ ਐਸੀ ਗੱਲ ਹੈ, ਕੁਝ ਸ਼ਿਕਾਇਤ ਹੁੰਦੀ ਤੇ ਮੇਰੇ ਖਿਆਲ ਇਹਨਾਂ ਦੇ ਨਾਲ ਇਹ ਸਾਰੇ ਮੈਂਬਰ ਨਾਲ ਸਾਥ ਦੇ ਰਹੇ ਹੁੰਦੇ।
ਬਾਕੀ ਸਾਰੇ ਮੈਂਬਰ ਹੀ ਦੱਸ ਸਕਦੇ।
ਇਹ ਸਾਰੇ ਮੈਂਬਰ ਨੇ,
ਇਹ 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 ਸਾਰੀ ਕਮੇਟੀ
ਸਾਰੇ ਸਾਰੇ ਕਮੇਟੀ ਮੈਂਬਰ ਐਗਜ਼ੈਕਟਿਵ ਇਹਨਾਂ ਚ ਕੋਈ ਗੱਲ।
ਸਾਰੇ ਕਮੇਟੀ ਦੇ ਮੈਂਬਰ ਹੈ ਜੀ, ਐਗਜ਼ੈਕਟਿਵ ਕਮੇਟੀ ਦੇ ਮੈਂਬਰ ਹੈ, ਕੋਈ ਬਾਹਰ ਦਾ ਬੰਦਾ ਨਹੀਂ ਹੈ। ਤੇ ਜੇ ਕੋਈ ਇਹੋ ਜਿਹਾ ਰੋਸ਼ ਹੋਵੇ, ਕੋਈ ਪ੍ਰੋਬਲਮ ਨਹੀਂ ਹੈ। ਸਿਰਫ ਜਿਹੜੇ ਪੈਸੇ ਦਾ ਜਿਹੜਾ ਜਿਹੜਾ ਇਹਦੇ ਕੋਲ ਅਸੀਂ ਪੈਸੇ ਪੁੱਛ ਰਹੇ ਹਾਂ ਕਿੰਨਾ ਤੇਰੇ ਕੋਲ ਫਿਜ਼ੀਕਲ ਕੈਸ਼, ਉਹ ਸਾਨੂੰ ਨਹੀਂ ਦੱਸਿਆ ਜਾ ਰਿਹਾ। ਇਹ ਸਾਰਾ ਜੋ ਵੀ ਪ੍ਰੋਬਲਮ, ਜੋ ਵੀ ਇਹ ਚੀਜ਼ਾਂ ਹੋ ਰਹੀਆਂ ਉਹਦੇ। ਤੁਹਾਡਾ ਸਵਾਲ ਸੀ ਆਪਣਾ ਰਾਜਨ ਜੀ ਕਿ ਉਹਨਾਂ ਵੱਲੋਂ,
ਹਾਂਜੀ ਸਰ, ਮੈਂ ਤੁਹਾਨੂੰ ਸਵਾਲ ਪੁੱਛਿਆ ਸੀ ਕਿ ਪੁਨੀਤ ਸ਼ਰਮਾ ਨੇ ਐਲੀਗੇਸ਼ਨ ਲਗਾਏ ਹੈ ਕਿ ਤੁਸੀਂ ਇਹਨਾਂ ਨੂੰ ਗਾਲੀ ਗਲੋਚ ਕੀਤਾ ਤੇ ਧਮਕੀਆਂ ਦਿੱਤੀਆਂ ਜਾਨੋਂ ਮਾਰਨ ਦੀਆਂ।
ਮੈਂ ਦੱਸਦਾ ਜੀ, ਛੱਬੀ, ਹਾਂਜੀ, ਛੱਬੀ ਤਰੀਕ ਨੂੰ ਇਹਨਾਂ ਵੱਲੋਂ ਮੈਨੂੰ ਇੱਕ ਟੈਲੀਫੋਨਿਕ ਕਾਲ ਰਿਸੀਵ ਹੋਈ ਸ਼ਾਮ ਨੂੰ ਸਾਢੇ ਅੱਠ ਵਜੇ, ਛੱਬੀ ਸਤੰਬਰ ਨੂੰ।
ਛੱਬੀ ਸਤੰਬਰ ਹਨਾ।
ਇਹਨੂੰ ਮੈਂ ਪਹਿਲੇ ਪੁੱਛਿਆ ਕਿ ਪੁਨੀਤ ਬਾਬੂ ਜੀ ਕੀ ਹਾਲ ਹੈ? ਉਸ ਤੇ ਇਸ ਬੰਦੇ ਦੀ ਜੋ ਲੈਂਗੁਏਜ, ਜੋ ਵਰਡਿੰਗ, ਉਹਦੇ ਜਿਹੜਾ ਰਿਕਾਰਡਿੰਗ ਮੇਰੇ ਕੋਲ ਹੈ, ਇਹ ਮੈਂ ਤੁਹਾਨੂੰ ਜ਼ਰੂਰ ਇਹਦੇ ਵਿੱਚ ਹੀ ਸੁਣਾਣੀ ਚਾਹੁੰਦਾ। ਇਹਦੇ ਚ ਆ ਜਾਏਗਾ ਤੁਹਾਡੇ?
ਹਾਂਜੀ ਹਾਂਜੀ ਹਾਂਜੀ।
ਲਓ ਜੀ।
ਆਵਾਜ਼ ਆਵਾਜ਼
ਹਾਂ ਦੱਸ।
ਮੈਂ ਕਿਹਾ ਆਇਆ ਨਹੀਂ ਹੁਣ ਚੌਂਕ 'ਚ।
ਉਹ ਚੌਂਕ 'ਚ ਤਾਂ ਤੂੰ ਫੋਨ ਕੀਤਾ, ਤੈਨੂੰ ਮੈਂ ਥੋੜਾ ਕੀਤਾ ਫੋਨ।
ਨਹੀਂ, ਤੂੰ ਉਦੋਂ ਆ
ਕੀ ਕਰਨਾ ਈ?
ਆ ਇੱਥੇ ਆ ਚੌਂਕ 'ਚ ਆ।
ਕੀ ਕਰ
ਤੇਰਾ ਬੱਚਾ ਵੇਖਾਂ ਮੈਂ ਕਿਹੜਾ ਹੈਗਾ ਤੇਰੇ ਕੋਲ। ਆ ਇੱਥੇ।
ਤੈਨੂੰ ਪਿਸਤੌਲ ਕਿਹਨੇ ਕਿਹਾ?
ਉਹਨੇ ਲੈ ਕੇ ਆਈ, ਲੈ ਕੇ ਆਈ ਹੁਣ ਤਿੰਨ ਪਿਸਤੌਲ ਜਿਹੜੇ ਹੈਗੇ ਤੇਰੇ ਕੋਲ।
ਨਹੀਂ ਤੇ ਨਹੀਂ, ਤੈਨੂੰ ਕਿਹਨੇ ਕਹੇ ਤਿੰਨ ਪਿਸਤੌਲ? ਤੈਨੂੰ ਕਿਹਨੇ ਕਹੇ?
ਤੂੰ ਇੱਥੇ ਆ ਹੁਣ।
ਨਹੀਂ, ਤੂੰ ਕਰਨਾ ਕੀ? ਆ ਜਾਨਾ ਮੈਂ, ਕੀ ਕਰਨਾ ਤੂੰ?
ਆ ਇੱਥੇ ਚੌਂਕ 'ਚ।
ਉਹ ਤੂੰ ਕੀ ਕਰਨਾ? ਚੌਂਕ 'ਚ ਵੀ ਆ ਜਾਂਦੇ, ਦੱਸ ਕੀ ਕਰਨਾ ਕੀ ਤੂੰ
ਆ ਆ ਦੱਸੀ ਹੁਣ ਕੀ ਕਰਨਾ ਆ ਇੱਥੇ।
ਹੈ? ਇਹ ਇਹ ਹਾਂਜੀ, ਇਹਦੀ ਵੀਡੀਓ ਮੇਰੇ ਕੋਲ ਉਪਲਬਧ ਹੈ।
ਇਸ ਤੋਂ ਬਾਅਦ ਜਿਹੜੀ ਵੀਡੀਓ
ਉਸ ਤੋਂ ਬਾਅਦ ਇਹਨਾਂ ਨੇ ਤਿੰਨਾਂ ਬੰਦਿਆਂ ਨੇ ਮੇਨ ਗੇਟ ਦੇ ਬਾਹਰ ਮੰਦਿਰ ਦੇ ਖੜੇ ਹੋ ਕੇ ਪੂਰੀ ਮੈਨੇਜਮੈਂਟ ਕਮੇਟੀ ਨੂੰ, ਪ੍ਰਧਾਨ ਜੀ ਨੂੰ, ਸੈਕਟਰੀ ਨੂੰ ਤੇ ਮੈਂਬਰਾਂ ਨੂੰ ਜਿੰਨੀ ਇਹਨਾਂ ਨੇ ਗਾਲ ਕੱਢੀ, ਜਿਹੜੀ ਕਿ ਮੰਦਿਰ ਦੇ ਮੌਜੂਦ ਜਿਹੜੀਆਂ ਲੇਡੀਜ਼ ਸੀਗੀਆਂ ਜਾਂ ਬੱਚੇ ਸੀ ਜਾਂ ਬਜ਼ੁਰਗ ਸੀ, ਕੀ ਇੰਪ੍ਰੈਸ਼ਨ ਉਹਦੇ ਉੱਤੇ ਪਿਆ ਤੇ ਮੰਦਿਰ ਦੇ ਕੀ ਇਹਨਾਂ ਨੇ ਸੁਸਾਇਟੀ ਦੀ ਰੈਪੂਟੇਸ਼ਨ ਰੱਖੀ।
ਤੁਸੀਂ ਕੰਪਲੇਂਟ ਦਿੱਤੀ ਹੈ?
ਉਸ ਚੀਜ਼ ਦੀ ਕੋਈ ਵੀਡੀਓ ਹੋਗੀ ਤੁਹਾਡੇ ਕੋਲ? ਵੀਡੀਓ ਹੈਗੀ?
ਬਿਲਕੁਲ, ਹਾਂਜੀ, ਵੀਡੀਓ ਹੈਗੀ ਜੀ, ਮੈਂ ਤੁਹਾਨੂੰ ਪ੍ਰੋਵਾਈਡ ਕਰਵਾਨਾ।
ਕੰਪਲੇਂਟ ਦਿੱਤੀ ਹੈ ਪੁਲਿਸ?
ਨਾਮ ਸਾਹਿਬ, ਉਹਨਾਂ ਦਾ ਕਹਿਣਾ ਹੈ ਕਿ ਪੁਨੀਤ ਸ਼ਰਮਾ ਨਾਲ ਜਿਹੜਾ ਤੁਹਾਡਾ ਮੈਟਰ ਹੋਇਆ ਵਾ ਗਾਲੀ ਗਲੋਚ ਵਾਲਾ, ਉਸ ਨੂੰ ਸੁਲਝਾਉਣ ਵਾਸਤੇ ਉਹ ਦੋ।
ਹਾਂਜੀ, ਚਲੋ ਠਹਿਰੋ। ਹਾਂਜੀ ਹਾਂਜੀ, ਲਿਸਟ ਦਿੱਤੀ ਗਈ ਕਿ ਛਿਆਨਵੇਂ ਹਜ਼ਾਰ ਰੁਪਈਆ ਦੇਣਾ। ਦੂਸਰੇ ਤੀ- ਤੇ ਤਿੰਨ ਦਿਨ ਬਾਅਦ ਉਹ ਰਸੀਦ ਲਾਹ ਕੇ ਲੈ ਗਿਆ, ਉਹ ਇੱਕ ਲੱਖ ਉੱਨੀ ਹਜ਼ਾਰ ਰੁਪਈਆ ਉਹਦੇ 'ਚ ਸ਼ੋਅ ਕਰਦਾ ਪਿਆ।
ਨੰਦ ਸਾਹਿਬ, ਨੋ ਡਾਊਟ ਕਿ ਮੰਦਰ ਗੋਪਾਲ ਮੰਦਰ ਦਾ ਨਾਮ ਬੱਚੇ ਬੱਚੇ ਤੋਂ ਲੈ ਕੇ ਹਰ ਇੱਕ ਜ਼ੁਬਾਨ ਤੇ ਹੈਗਾ। ਸ਼ੁਰੂ ਤੋਂ ਲੈ ਕੇ ਹੁਣ ਤੱਕ ਬਹੁਤ ਮਿਹਨਤ ਕੀਤੀ ਗਈ, ਬੜਾ ਅੱਗੇ ਲਿਜਾਇਆ ਗਿਆ। ਕੀ ਇਹੋ ਜਿਹੇ ਮੈਂਬਰ ਪਾ ਕੇ ਗਾਂਹ ਤੋਂ ਥੋੜਾ ਧਿਆਨ ਰੱਖਿਆ ਜਾਏਗਾ ਜੀ।
ਬਿਲਕੁਲ ਧਿਆਨ ਰੱਖਿਆ ਜਾਏਗਾ ਜੀ। ਇਹ ਚੀਜ਼ਾਂ ਜਿਹੜੀਆਂ
ਸਾਨੂੰ ਸਾਡਾ ਵੱਡਾ ਕੁਐਸਚਨ ਆਹੀ ਹੈ ਵੀ ਸਨਾਤਨ ਧਰਮ ਜਿਹੜਾ ਹੈ ਉਹ ਉਹ ਉਹ
ਦੇਖੋ ਜੀ, ਜਦੋਂ ਐਡਾ ਵੱਡਾ ਅਸੀਂ ਇੱਕ ਪਰਿਵਾਰ ਬਣਾਉਂਦੇ ਹਾਂ ਕੋਈ ਆਰਗੇਨਾਈਜੇਸ਼ਨ ਚਲਾਉਣ ਵਾਸਤੇ,
ਕਿਉਂਕਿ ਸਾਨੂੰ ਵੀ ਇਹ ਚਾਹੀਦਾ ਨਹੀਂ ਮੁੱਦਾ ਵੀ ਅਸੀਂ ਇਸ ਪਰ ਲਿਖੀਏ, ਪਰ ਕੀ ਕਰੀਏ ਬਸ।
ਅੱਗੇ ਤੋਂ ਕੋਈ ਮੈਂਬਰ ਪਾਇਆ ਜਾਏ, ਚੰਗੀ ਤਰ੍ਹਾਂ ਉਹਦਾ
ਅਸ
ਮੰਦਰ ਦੀ ਬਦਨਾਮੀ ਹੁੰਦੀ, ਕਿਸੇ ਦਾ ਕੁਛ ਨਹੀਂ ਜਾਂਦਾ ਜੀ।
ਫਿਰ ਡਿਟੇਲ।
ਹਾਂ, ਦੇਖੋ ਜੀ, ਬਦਨਾਮੀ ਨਾ ਤੇ ਕਮੇਟੀ ਕਰ ਰਹੀ ਹੈ, ਨਾ ਕਮੇਟੀ ਵੱਲੋਂ ਕੋਈ ਕੰਮ ਕੀਤਾ ਜਾ ਰਿਹਾ।
ਨਹੀਂ ਨਹੀਂ, ਬਟ ਉਹ ਤੇ
ਹੁਣ ਜਦੋਂ ਕੈਸ਼ ਫਾਈਨਾਂਸ ਸੈਕਟਰੀ ਕੋਲ ਕੈਸ਼ ਹੈ, ਜਦੋਂ ਕੈਸ਼ ਦੀ ਐਮਬੈਜ਼ਲਮੈਂਟ ਇਹਨੇ ਕਰਨੀ ਹੈ, ਜਦੋਂ ਨੀਅਤ ਹੀ ਖਰਾਬ ਹੋ ਗਈ ਇਨਸਾਨ ਦੀ, ਬੰਦੇ ਦੀ, ਉਹਦੇ ਵਿੱਚ ਫਿਰ ਜੋ ਮਰਜ਼ੀ ਹੈ ਕਾਗਜ਼ ਤੁਹਾਨੂੰ ਮੈਂ ਝੂਠਾ ਸੱਚਾ ਬਣਾ ਕੇ ਦੇ ਦਿੰਦਾ।
ਕੋਈ ਐਵੀਡੈਂਸ ਹੈ ਸਰ?
ਹਾਂਜੀ, ਪੰਜਾਹ ਹਜ਼ਾਰ ਰੁਪਈਆ ਇਹਨਾਂ ਨੇ ਦਸੰਬਰ 'ਚ, ਇਹ ਵੀ ਗੱਲ ਦੱਸਣਯੋਗ ਹੈ, ਜ਼ਰੂਰ ਸੁਣੋ।
ਕੋਈ ਗੱਲ ਜੀ,
ਇੱਕ ਮਿੰਟ ਭਾਈ ਸਾਹਿਬ, ਇੱਕ ਮਿੰਟ।
ਗੌਰਵ।
ਇਹ ਸਾਡੇ ਦਵੇਸਰ ਸਾਹਿਬ ਨੇ, ਇਹ ਥੱਲੇ ਜਿਹੜਾ ਆਫਿਸ ਦਾ ਕੈਸ਼ ਦੀ ਕਲੈਕਸ਼ਨ ਕਰਦੇ ਕਰਦੇ ਸੀ, ਰੂਟੀਨ ਦੇ ਵਿੱਚ ਜੋ ਆਇਆ, ਜੋ ਖਰਚਿਆ, ਜੋ ਬਚਿਆ, ਇਹਨੂੰ ਹਿਸਾਬ ਦੇ ਕੇ ਤੇ ਪੈਸੇ ਦਿੱਤੇ ਜਾਂਦੇ ਸਨ। ਪਿਛਲੀ ਦਸੰਬਰ 'ਚ ਇਹ ਇੱਕ ਰਿਟਾਇਰਡ ਅਫਸਰ ਜਿਹੜਾ ਰਿਟਾਇਰਡ ਨੇ ਪੰਜਾਹ ਹਜ਼ਾਰ ਰੁਪਈਆ ਲੈ ਕੇ ਤੇ ਸ਼ਾਮ ਨੂੰ ਮੁੱਕਰ ਗਏ ਕਿ ਪੰਜਾਹ ਹਜ਼ਾਰ ਰੁਪਈਆ ਸਾਡੇ ਵੱਲੋਂ ਨਹੀਂ ਲਿੱਤਾ ਗਿਆ। ਇੱਕ ਮਹੀਨਾ ਇਹਨਾਂ ਦੀ ਆਪਸ 'ਚ ਚਲੋ ਗੱਲ ਚੱਲਦਿਆਂ ਹਾਰ ਕੇ ਇਹਨਾਂ ਦਾ ਬਹਿ ਕੇ ਸੈਟਲਮੈਂਟ ਇਹ ਕੀਤੀ ਕਿ ਇਹ ਵਿਚਾਰਿਆਂ ਨੇ ਜਿਹੜਾ ਸਾਰਾ ਪੰਜਾਹ ਦਾ ਪੰਜਾਹ ਹਜ਼ਾਰ ਰੁਪਈਆ ਇਹਨਾਂ ਵੱਲੋਂ ਜਮ੍ਹਾਂ ਕਰਵਾਇਆ।
ਪਰ ਉਹਨਾਂ ਦਾ ਕਹਿਣਾ ਸੀ ਕਿ ਜਿਹੜਾ ਪੰਜਾਹ ਹਜ਼ਾਰ ਦਾ ਰੌਲਾ ਸੀ ਉਹ ਖਤਮ ਹੋ ਗਿਆ ਸੀ। ਪ੍ਰਧਾਨ ਜੀ ਨੇ ਕਿਹਾ ਸੀ ਦਸ ਦਸ ਹਜ਼ਾਰ ਕਰਕੇ ਆਪਾਂ ਸਾਰਿਆਂ ਨੇ ਪਾ ਲਾਂਗੇ, ਤੇ ਜਿਹਦੇ ਵਿੱਚ ਜਿਹਦੇ ਵਿੱਚ ਦਸ ਹਜ਼ਾਰ ਰੁਪਇਆ ਜਨਰਲ ਸੈਕਟਰੀ ਦਾ ਹਜੇ ਵੀ ਪੈਂਡਿੰਗ ਹੈ।
ਹਾਂਜੀ, ਅੱਛਾ, ਪਹਿਲੇ ਇਹ ਦੱਸੋ। ਅੱਛਾ, ਮੈਂ ਇੱਕ ਤੁਹਾਨੂੰ ਇਹ ਸਵਾਲ ਕਰਨਾ ਚਾਹਨਾ ਕਿ ਪੈਸੇ ਦਾ ਲੈਣ ਦੇਣ ਪੈਸੇ ਦਾ ਲੈਣ ਦੇਣ ਇਹ ਕਰ ਰਹੇ ਆ ਜਿਹੜੇ ਆਫਿਸ ਦੇ ਇੰਚਾਰਜ ਦੇ ਨਾਲ, ਤੇ ਪੈਸੇ ਜਨਰਲ ਸੈਕਟਰੀ ਤੇ ਪ੍ਰਧਾਨ ਭਰਨਗੇ? ਤੁਸੀਂ ਸਮਝਦਾਰ ਹੋ ਇਸ ਗੱਲੋਂ। ਦਸ ਦਸ ਹਜ਼ਾਰ ਕਿਸ ਚੀਜ਼ ਦਾ? ਪਹਿਲਾ ਸਵਾਲ ਇਹ ਆਂਦਾ, ਪੰਜਾਹ ਹਜ਼ਾਰ ਘਟਿਆ ਕਿਉਂ? ਅੱਜ ਅਸੀਂ ਮੰਦਰ ਦੇ ਵਿੱਚ ਪਿਛਲੇ ਤਿੰਨ ਸਾਲ ਦੀ ਸਾਡੀ ਪਹਿਲੇ ਟੈਨਿਓਰ 'ਚ ਮੈਂ ਅਪਰੋਕਸੀਮੇਟਲੀ ਡੇਢ ਤੋਂ ਦੋ ਕਰੋੜ ਰੁਪਏ ਦਾ ਖਰਚ ਕੀਤਾ ਜੀ ਡਿਵੈਲਪਮੈਂਟ 'ਚ। ਇੱਕ ਰੁਪਈਏ ਦਾ ਕਦੀ ਕੈਸ਼ ਦੇ ਅੰਦਰ ਫਰਕ ਨਹੀਂ ਆਇਆ, ਇੱਕ ਰੁਪਈਏ ਦਾ ਰੌਲਾ ਨਹੀਂ ਆਇਆ। ਉਹ ਜਿਹੜੇ ਸ਼ਰੀਫ ਬਜ਼ੁਰਗ ਬੰਦੇ ਪਝੱਤਰ ਸਾਲ ਦੇ ਨੇ, ਉਹਨਾਂ ਦੇ ਪੰਜਾਹ ਹਜ਼ਾਰ ਦਾ ਐਲੀਗੇਸ਼ਨ ਨੇ ਲਗਾ ਕੇ ਇਹਨੇ, ਜਦ ਕਿ ਪੈਸੇ ਉਹਨਾਂ ਵੱਲੋਂ ਪੂਰੇ ਕੀਤੇ ਗਏ, ਕਿਸੇ ਬੰਦੇ ਨੇ ਕੋਈ ਪੈਸਾ ਨਹੀਂ ਦਿੱਤਾ। ਔਰ ਦਸ ਦਸ ਹਜ਼ਾਰ ਰੁਪਈਆ ਅਸੀਂ ਕਿਉਂ ਪੇ ਕਰੀਏ? ਬਾਕੀ ਕੀ ਗੱਲ, ਪੈਸੇ ਇਹ ਕਢਾਈ ਜਾਣ, ਜੇਬ 'ਚ ਪੈਸੇ ਇਹ ਰੱਖਣ ਤੇ ਫਿਰ ਪ੍ਰਧਾਨ ਐਂਡ ਸੈਕਟਰੀ ਬਾਕੀ ਕਮੇਟੀ ਇਹਨਾਂ ਦੇ ਰੁਪਈਏ ਪੂਰੇ ਕਰਦੇ ਜਾਣ।
ਚਾਰਜ ਦਿੱਤਾ ਸੀਗਾ ਕਿਤਾਬਾਂ ਦਾ, ਜਦੋਂ ਇਹ ਦੁਬਾਰਾ ਫੇਰ ਆਏ ਸੀਗੇ ਤੇ ਇਹਨਾਂ ਨੇ ਸਾਰੀ ਕਿਤਾਬਾਂ ਮਿਲੀ, ਉਹ 'ਚ ਇੱਕ ਲੱਖ ਕੁਛ ਰੁਪਈਏ ਜਿਹੜੇ ਘੱਟ ਪਾਏ ਗਏ ਸੀਗੇ, ਉਹਦਾ ਅਜੇ ਤੱਕ ਕਹਿੰਦੇ ਕੋਈ ਜਵਾਬ ਨਹੀਂ ਮਿਲਿਆ।
ਹਾਂਜੀ ਜੀ, ਹਾਂਜੀ, ਹੂੰ ਇਸ ਤਰ੍ਹਾਂ ਜੀ ਕਿ ਜਿਹੜੇ ਆਫਿਸ ਨੂੰ ਡੇਲੀ ਐਕਸਪੈਂਸਿਸ ਨੂੰ ਮੈਨੇਜ ਕਰਨ ਵਾਸਤੇ ਇੱਕ ਬੰਦਾ ਚਾਹੀਦਾ। ਇਹ ਜਿਹੜੀਆਂ ਸਾਰੀਆਂ ਪੋਸਟਾਂ ਨੇ, ਸਾਰੇ ਬੰਦੇ ਸੇਵਾ ਕਰਨ ਆਉਂਦੇ, ਆਨਰੇਰੀ ਪੋਸਟਾਂ ਨੇ। ਜਦੋਂ ਕਿਤੇ ਸਾਨੂੰ ਮਹਿਸੂਸ ਹੁੰਦਾ ਵਾ ਕਿ ਵੀ ਇੱਥੇ ਨਹੀਂ ਟਾਈਮ ਦਿੱਤਾ ਜਾ ਰਿਹਾ ਤੇ ਆਫਿਸ ਨੂੰ ਹੈਂਡਲ ਕਰਨ ਵਾਸਤੇ ਕੋਈ ਨਾ ਕੋਈ ਹਾਇਰਡ ਪੇਡ EMPLOYEE ਰੱਖਿਆ ਜਾਂਦਾ। ਉਹਦੀ ਕੈਸ਼ ਬੁੱਕ ਮੇਰੇ ਕੋਲ ਮੌਜੂਦ ਹੈ। ਜੋ ਉਹਦਾ ਕਲੋਜ਼ਿੰਗ ਬੈਕ ਬੈਲੈਂਸ ਸੀਗਾ, ਉਹ ਐਜ਼ it is ਕੱਢ ਕੇ ਸਾਰਾ ਕੈਸ਼ ਇੱਥੇ ਜਮ੍ਹਾਂ ਕਰਾ ਕੇ ਜਾ ਚੁੱਕਾ। ਉਹਦੇ ਕੈਸ਼ ਦੇ ਅੰਦਰ ਕੋਈ ਡਿਫਰੈਂਸ ਨਹੀਂ। ਇਹ ਸਿਰਫ ਉਹ ਪੈਸੇ ਦੀ, ਮੈਂ ਫਿਰ ਗੱਲ ਕਰ ਰਿਹਾ, ਦਸੰਬਰ 'ਚ ਹੋ ਗਿਆ, ਨਵੰਬਰ ਦੇ ਵਿੱਚ ਉਹਨਾਂ ਨਾਲ ਪੰਜਾਹ ਹਜ਼ਾਰ ਦਾ ਫਰਕ ਪਾ ਲਿਆ। ਹੁਣ ਮੈਨੇਜਰ ਦਾ ਨਾਂ ਲੈ ਕੇ ਮੈਨੇਜਰ ਦਾ ਨਾਂ ਫਰਕ ਪਾਇਆ ਜਾ ਰਿਹਾ। ਹੁਣ ਕਦੀ ਕਿਹਾ ਜਾ ਰਿਹਾ ਸੈਕਟਰੀ ਕੋਲੋਂ ਪੈਸੇ ਲੈਣੇ। ਸੈਕਟਰੀ ਕੋਲ ਕਿਸ ਚੀਜ਼ ਦੇ ਪੈਸੇ ਲੈਣੇ ਆ? ਪੈਸੇ ਤੁਸੀਂ ਕਢਾਇਆ ਪੰਜਾਹ ਹਜ਼ਾਰ ਰੁਪਈਆ, ਲੈਣ ਦੇਣ ਤੁਸੀਂ ਕੀਤਾ, ਕੈਸ਼ ਦੀ ਪੋਜੈਸ਼ਨ ਤੁਹਾਡੇ ਕੋਲ ਹੈ, ਤੇ ਪ੍ਰਧਾਨ ਤੇ ਸੈਕਟਰੀ ਦਸ ਦਸ ਹਜ਼ਾਰ ਰੁਪਈਆ ਕਿਉਂ ਦੇਣ? ਜਿਹੜਾ ਸਵਾਲ ਤੁਸੀਂ ਕੀਤਾ, ਤੁਸੀਂ ਸਮਝਦਾਰ ਹੋ।
ਹਾਂਜੀ।
ਮੇਰਾ ਨਾਮ ਗੌਰਵ ਸ਼ਰਮਾ ਹੈ, ਮੈਂ ਗੋਪਾਲ ਮੰਦਰ ਕਮੇਟੀ ਦੇ ਵਿੱਚ ਫਾਈਨੈਂਸ ਸੈਕਟਰੀ। ਇਹ ਮੇਰੇ ਨਾਲ ਬੈਠੇ ਨੇ ਡਿਪਟੀ ਫਾਈਨੈਂਸ ਸੈਕਟਰੀ ਪੁਨੀਤ ਸ਼ਰਮਾ ਜੀ। ਇਹ ਸੀਨੀਅਰ ਐਗਜ਼ੈਕਟਿਵ ਮੈਂਬਰ ਨੇ ਅਮਿਤ ਕੇਸਰ ਜੀ। ਪਹਿਲਾਂ ਮੈਂ ਸਮੂਹ ਪ੍ਰੈਸ ਵਾਲੇ ਭਰਾਵਾਂ ਦਾ ਸਵਾਗਤ ਕਰਦਾ ਜਿਹੜੇ ਇੰਨੇ ਸ਼ੋਰਟ ਨੋਟਿਸ ਦੇ ਵਿੱਚ ਇੱਥੇ ਸਾਡੇ ਕੋਲ ਪਹੁੰਚੇ ਨੇ। ਤੁਹਾਨੂੰ ਸੱਦਣ ਦਾ ਮਸ ਮਤਲਬ ਇਹ ਹੈ ਕਿ ਮੰਦਰ ਦੇ ਵਿੱਚ ਕਈ ਸਾਲਾਂ ਤੋਂ ਪ੍ਰਧਾਨ ਤੇ ਸੈਕਟਰੀ ਵੱਲੋਂ ਜਿਹੜੇ ਘੁਟਾਲੇ ਕੀਤੇ ਜਾ ਰਹੇ ਨੇ, ਪੈਸੇ ਨੂੰ ਲੈ ਕੇ ਘਪਲੇਬਾਜ਼ੀ ਬਾਜ਼ੀਆਂ ਕੀਤੀਆਂ ਜਾ ਰਹੀਆਂ ਨੇ, ਉਹਨਾਂ ਬਾਰੇ ਮੈਂ ਤੁਹਾਨੂੰ ਜਾਣਨ ਕਰਾਉਣਾ ਚਾਹੁੰਦਾ। ਮੇਰੇ ਤੋਂ ਪਹਿਲਾਂ ਵੀ ਜਿਹੜੇ ਸਾਡੇ ਕਈ ਮੈਂਬਰ ਸੀ, ਉਹਨਾਂ ਨੇ ਵੀ ਇਹਨਾਂ ਨੂੰ ਇਹਨਾਂ ਦੇ ਖਿਲਾਫ ਆਵਾਜ਼ ਚੁੱਕੀ ਸੀ। ਇਹ ਗੁੰਡਾਗਰਦੀ ਕਰਕੇ ਜੋ ਸਾਡੇ ਸੰਵਿਧਾਨ 'ਚ ਕਲੋਜ਼ ਹੈ ਉਹਨੂੰ ਤਾਕ 'ਤੇ ਰੱਖਦੇ ਹੋਏ, ਉਹਨੂੰ ਵੀ ਤਾਕ 'ਤੇ ਰੱਖਦਾ ਹੋਇਆ ਆਪਣੀ ਮਰਜ਼ੀ ਦੇ ਨਾਲ ਬਾਹਰ ਕੱਢ ਦਿੰਦਾ। ਜਿਹੜਾ ਵੀ ਇਹਨਾਂ ਦੇ ਘੁਟਾਲਿਆਂ ਦੇ ਖਿਲਾਫ ਬੋਲਦਾ ਹੈ, ਇਹ ਚੁੱਪ ਉਹਨੂੰ ਮੈਂਬਰ ਮੈਂਬਰਸ਼ਿਪ ਤੋਂ ਹੀ ਬਾਹਰ ਕੱਢ ਦਿੰਦੇ ਨੇ।
ਗੌਰਵ ਜੀ, ਕਿਹੜਾ ਮੰਦਰ ਆ, ਕੌਣ ਨੇ ਪ੍ਰਧਾਨ ਜਿਹੜੇ ਇਹ ਕੰਮ ਕਰ ਰਹੇ ਜੀ?
ਗੋਪਾਲ ਮੰਦਰ ਹੈ, ਜਿਹੜੇ ਪ੍ਰਧਾਨ ਹੈ ਕੈਲਾਸ਼ ਖੱਲਨ ਔਰ ਜਨਰਲ ਸੈਕਟਰੀ ਹੈ ਸੁਨੀਲ ਅਨੰਦ।
ਜੀ, ਹੁਣ ਤੱਕ ਕਿੰਨੇ ਕੁ ਤੁਸੀਂ ਸਮਝਦੇ ਹੋ ਕਿ ਪੈਸਿਆਂ ਦਾ ਘੁਟਾਲਾ ਹੋ ਚੁੱਕਾ ਹੈ ਮੰਦਿਰ ਦੇ ਵਿੱਚ?
ਦੇਖੋ ਜੀ, ਜਿਹੜਾ ਹੁਣ ਮੈਂ ਇਹਨਾਂ ਕੋਲ ਹਿਸਾਬ ਇਹਨਾਂ ਦਾ ਇਕੱਤੀ ਮਾਰਚ ਨੂੰ ਚੈੱਕ ਕੀਤਾ ਸੀ, ਉਹਦੇ ਵਿੱਚ ਇੱਕ ਲੱਖ ਚੌਦਾਂ ਹਜ਼ਾਰ ਪੰਜ ਸੌ ਰੁਪਏ ਘੱਟ ਪਾਏ ਗਏ। ਜਦੋਂ ਮੈਂ ਇਹਨਾਂ ਤੋਂ ਪੈਸਿਆਂ ਬਾਰੇ ਪੁੱਛਿਆ ਅਤੇ ਹਿਸਾਬ ਬਣਾਇਆ, ਅਤੇ ਇੱਕ ਇਹਨਾਂ ਨੇ ਮੈਨੇਜਰ ਰੱਖਿਆ ਸੀ ਅਕਤੂਬਰ ਦੇ ਵਿੱਚ। ਮੈਂ ਫਾਈਨੈਂਸ ਸੈਕਟਰੀ ਹਾਂ, ਮੇਰੇ ਕੋਲੋਂ ਪਾਵਰ ਇਹਨਾਂ ਨੇ ਇੱਕ ਮੁਲਾਜ਼ਮ ਦੇ ਹੱਥ ਦੇ ਵਿੱਚ ਦੇ ਦਿੱਤੀ, ਜਿਹੜਾ ਇਹਨਾਂ ਨੇ ਵਿਜੇ ਕੁਮਾਰ ਨਾਂ ਦਾ ਇੱਕ ਮੈਨੇਜਰ ਰੱਖਿਆ। ਉਹਨੂੰ ਕਹਿ ਦਿੱਤਾ ਕਿ ਅੱਜ ਤੋਂ ਪੈਸੇ ਦਾ ਲੈਣ ਦੇਣ ਸਾਰਾ ਇਹ ਬੰਦਾ ਕਰੇਗਾ ਅਤੇ ਇਹਦੀ ਹੀ ਕਿਤਾਬ ਦੇ ਉੱਤੋਂ ਅਕਾਊਂਟ ਉੱਪਰ ਚੜ੍ਹਿਆ ਜਾਏਗਾ। ਮੈਂ ਇਸ ਚੀਜ਼ ਦਾ ਵਿਰੋਧ ਕੀਤਾ ਕਿ ਇਹਦੀ ਕਿਤਾਬ ਦੇ ਉੱਤੋਂ ਹਿਸਾਬ ਨਹੀਂ ਚੜ੍ਹਿਆ ਜਾਣਾ ਚਾਹੀਦਾ, ਇਹ ਮੈਨੂੰ ਹਿਸਾਬ ਦੇਵੇਗਾ, ਮੇਰੀ ਬੁੱਕ ਦੇ ਉੱਤੋਂ ਹਿਸਾਬ ਚੜ੍ਹੇਗਾ। ਪਰ ਇਹਨਾਂ ਨੇ ਮੇਰੀ ਗੱਲ ਨਹੀਂ ਸੁਣੀ। ਤਿੰਨ ਮਹੀਨੇ ਉਸ ਮੈਨੇਜਰ ਨੇ ਕੰਮ ਕੀਤਾ, ਇਕੱਤੀ ਮਾ ਇਕੱਤੀ ਦਸੰਬਰ ਤੱਕ ਉਹਨੇ ਕੰਮ ਕੀਤਾ ਅਤੇ ਦੋ ਦਿਨ ਦੀ ਛੁੱਟੀ ਲੈ ਕੇ ਉਹ ਵਾਪਸ ਚਲਾ ਗਿਆ, ਘਰ ਚਲਾ ਗਿਆ ਦੋ ਦਿਨ ਦੀ ਛੁੱਟੀ 'ਤੇ। ਜਦੋਂ ਪੰਜ ਛੇ ਦਿਨ ਬਾਅਦ ਮੈਂ ਉੱਥੇ ਆਇਆ ਅਤੇ ਮੈਂ ਪੁੱਛਿਆ ਕਿ ਮੈਨੇਜਰ ਕਿੱਥੇ ਹੈ, ਅਤੇ ਕਹਿੰਦੇ ਜੀ ਮੈਨੇਜਰ ਆਇਆ ਨਹੀਂ। ਜਦੋਂ ਅਸੀਂ ਮੈਨੇਜਰ ਨੂੰ ਫੋਨ ਕੀਤਾ, ਉਹਨੇ ਸਾਡੇ ਨੰਬਰ ਜਿੰਨੇ ਵੀ ਸੀਗੇ ਸਾਡੇ ਲੋਕਾਂ ਦੇ ਜਿਹੜੇ, ਉਹਨੇ ਬਲੋਕ 'ਚ ਪਾ ਤੇ। ਜੇ ਅਸੀਂ ਕਿਸੇ ਹੋਰ ਨੰਬਰਾਂ ਤੋਂ ਫੋਨ ਕੀਤਾ, ਸਾਡੀ ਆਵਾਜ਼ ਸੁਣ ਕੇ ਫੋਨ ਚੁੱਕਣਾ ਬੰਦ ਕਰਤਾ। ਜਦੋਂ ਮੈਨੂੰ ਸ਼ੱਕ ਹੋਇਆ ਕਿ ਮੈਨੇਜਰ ਆ ਕਿਉਂ ਨਹੀਂ ਰਿਹਾ, ਅਤੇ ਫਿਰ ਮੈਂ ਇਹਦਾ ਪਿਛਲੇ ਤਿੰਨ ਮਹੀਨਿਆਂ ਦਾ ਹਿਸਾਬ ਚੈੱਕ ਕੀਤਾ। ਇਹਦੇ ਹਿਸਾਬ ਦੇ ਵਿੱਚ ਮੈਨੂੰ ਸਤਾਹਠ ਹਜ਼ਾਰ ਸੱਤ ਸੌ ਰੁਪਏ ਦੀ ਗੜਬੜੀ ਮਿਲੀ, ਜਿਹੜੀ ਕਿ ਮੈਂ ਪ੍ਰਧਾਨ ਔਰ ਜਨਰਲ ਸੈਕਟਰੀ ਨੂੰ ਵੀ ਦੱਸੀ। ਅਤੇ ਇਕੱਤੀ ਮਾ ਉਸ ਤੋਂ ਬਾਅਦ ਫਰਵਰੀ ਦੇ ਵਿੱਚ ਅਸ਼ਵਨੀ ਸੂਦ ਹੈ ਸਾਡੇ, ਉਹ ਡਿਪਟੀ ਜਨਰਲ ਸੈਕਟਰੀ ਨੇ, ਉਹਨਾਂ ਦੇ ਹੱਥ ਦੇ ਵਿੱਚ ਇਹਨਾਂ ਨੇ ਆਫਿਸ ਇੰਚਾਰਜ ਬਣਾ ਤਾ ਅਤੇ ਨਾਲ ਫਾਈਨੈਂਸ ਦਾ ਕੰਮ ਉਹਨਾਂ ਨੂੰ ਦੇ ਦਿੱਤਾ ਕਿ ਤੁਸੀਂ ਬੈਠੇ ਕੰਮ ਕਰੀ ਜਾਓ। ਅਤੇ ਜਦੋਂ ਇਕੱਤੀ ਮਾਰਚ ਨੂੰ ਅਸੀਂ ਹਿਸਾਬ ਮਿਲਾਇਆ ਤਾਂ ਇੱਕ ਲੱਖ ਚੌਦਾਂ ਚੌਦਾਂ ਹਜ਼ਾਰ ਪੰਜ ਸੌ ਰੁਪਏ ਦਾ ਫਰਕ ਆਇਆ। ਫਿਰ ਅਸੀਂ ਬੈਠੇ ਹਿਸਾਬ ਸਾਰਾ ਚੈੱਕ ਕੀਤਾ ਅਤੇ ਉਹਦੇ ਵਿੱਚੋਂ ਸਤਾਹਠ ਸੱਤ ਸੌ, ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਵਿਜੇ ਕੁਮਾਰ ਦਾ ਸ਼ੋਰਟ ਸੀ, ਅਠਾਹਠ ਸੌ ਰੁਪਈਆ ਜਦੋਂ ਮੈਂ ਹਿਸਾਬ ਲਿਆ ਸੀ ਪੁਰਾਣੇ ਮੈਨੇਜਰ ਤੋਂ ਇਲੈਕਸ਼ਨ ਜਿੱਤਣ ਤੋਂ ਬਾਅਦ, ਅਠਾਹਠ ਸੌ ਰੁਪਈਆ ਉਹ ਘੱਟ ਦੇ ਕੇ ਗਿਆ ਸੀ, ਜੋ ਅਜੇ ਤੱਕ ਉਹ ਸਟੈਂਡ ਹੀ ਚੱਲਦਾ ਆ ਰਿਹਾ ਸੀ। ਅਤੇ ਚਾਲੀ ਹਜ਼ਾਰ ਰੁਪਈਆ ਜਿਹੜਾ ਸੁਨੀਲ ਆਨੰਦ ਦੇ ਨਾਂ 'ਤੇ ਸੀ, ਸੁਨੀਲ ਆਨੰਦ ਤੋਂ ਪੈਸੇ ਮੰਗੇ ਗਏ ਅਤੇ ਉਹ ਕਹਿੰਦਾ ਮੈਂ ਜਮ੍ਹਾਂ ਕਰਾ ਦਿੰਦਾ। ਮੈਂ ਪ੍ਰਧਾਨ ਨੂੰ ਕਿਹਾ, ਪ੍ਰਧਾਨ ਕਹਿੰਦਾ ਕੋਈ ਗੱਲ ਨਹੀਂ, ਸੁਨੀਲ ਆਨੰਦ ਦੇ ਪੈਸੇ ਆ ਜਾਣਗੇ, ਕੋਈ ਗੱਲ ਨਹੀਂ। ਅੱਜ ਇਕੱਤੀ ਮਾਰਚ ਤੋਂ ਬਾਅਦ ਵੀ ਪੰਜ ਮਹੀਨੇ ਹੋ ਗਏ ਆ, ਸੁਨੀਲ ਆਨੰਦ ਦੇ ਪੈਸੇ ਅੱਜ ਤੱਕ ਸਾਡੇ ਕੋਲ ਨਹੀਂ ਆਏ। ਜਦੋਂ ਮੈਂ ਬਾਰ-ਬਾਰ ਇਹਨਾਂ ਤੋਂ ਪੈਸੇ ਮੰਗੇ ਤੇ ਇਨ ਇਹ ਫਿਰ ਸਾਡੇ 'ਤੇ ਉਲਟੇ ਇਲਜ਼ਾਮ ਲਾਉਣ ਲੱਗ ਗਏ। ਇਹਨਾਂ ਨੇ ਇੱਕ ਹੋਰ ਇੱਕ ਮੈਂ ਤੁਹਾਨੂੰ ਕਿੱਸਾ ਹੋਰ ਦੱਸਣਾ ਚਾਹਾਂਗਾ। ਮੰਦਰ ਕਮੇਟੀ ਦੇ ਉੱਤੇ ਇੱਕ ਕੇਸ ਚੱਲ ਰਿਹਾ, ਰਜੇਸ਼ ਟੰਡਨ ਵਰਸਸ ਗੋਪਾਲ ਮੰਦਰ। ਇੱਕ ਚੈੱਕ ਬਾਊਂਸ ਇੱਕ ਸੌ ਉਨਤਾਲੀ ਦਾ ਕੇਸ ਚੱਲਦਾ, ਇੱਕ ਸੌ ਅਠੱਤੀ ਦਾ ਕੇਸ ਚੱਲਦਾ ਪਿਆ। ਇਹਦੇ ਵਿੱਚ ਸੁਨੀਲ ਆਨੰਦ ਨੇ ਆਪਣਾ ਇੱਕ ਮਿੱਤਰ ਹੈਗਾ ਸੁਮੰਤ ਟਟੇਜਾ, ਇੱਕ ਚੈੱਕ ਬਾਊਂਸ ਦੇ ਵਿੱਚ ਪਚਵੰਜਾ ਹਜ਼ਾਰ ਦਾ ਵਕੀਲ ਹਾਇਰ ਕੀਤਾ ਗਿਆ। ਮੰਦਰ ਦੇ ਕੇਸ ਜਿਹੜੇ ਆ ਕਈ ਵਕੀਲ ਫ੍ਰੀ ਵੀ ਲੜਦੇ ਆ, ਔਰ ਇਹਨੂੰ ਪਚਵੰਜਾ ਹਜ਼ਾਰ ਰੁਪਏ ਦੀ ਫੀਸ ਦੇ ਕੇ ਹਾਇਰ ਕੀਤਾ ਗਿਆ। ਮੈਂ ਇਸ 'ਤੇ ਓਬਜੈਕਸ਼ਨ ਕੀਤਾ ਕਿ ਯਾਰ ਪਚਵੰਜਾ ਹਜ਼ਾਰ ਰੁਪਈਆ ਇੱਕ ਚੈੱਕ ਬਾਊਂਸ ਦੇ ਉੱਤੇ ਤੁਸੀਂ ਫੀਸ ਲਈ ਆ, ਇਹ ਕੋਈ ਜਾਇਜ਼ ਹੈਗੀ ਆ? ਕਹਿੰਦਾ ਨਹੀਂ ਜੀ, ਅਸੀਂ ਇੱਕ ਕੇਸ ਹੋਰ ਕੀਤਾ ਹੋਇਆ ਉਹਦੇ ਉੱਤੇ, ਉਹ ਉਹਦੀ ਵੀ ਫੀਸ ਵਿੱਚ ਹੀ ਆ। ਚਲੋ ਅਸੀਂ ਚੁੱਪ ਕਰ ਗਏ। ਹੁਣ ਦੁਬਾਰਾ ਜਦੋਂ ਪੰਗਾ ਪਿਆ ਵਾ, ਇਹਨਾਂ ਨੇ ਮੈਨੂੰ ਕਿਹਾ ਕਿ ਇੱਕ ਚਾਲੀ ਹਜ਼ਾਰ ਰੁਪਈਆ ਵਕੀ ਦਾ ਚੈੱਕ ਬਣਾਉਣਾ ਵਕੀਲ ਦੇ ਨਾਂ 'ਤੇ। ਮੈਂ ਕਿਹਾ ਜੀ ਹੁਣ, ਮੈਂ ਕਿਹਾ ਹੁਣ ਕਿਸ ਚੀਜ਼ ਦਾ? ਪਚਵੰਜਾ ਹਜ਼ਾਰ ਦੇ ਕਰੀਬ 'ਤੇ ਤੁਸੀਂ ਉਹਨੂੰ ਪੇਮੈਂਟ ਦੇ ਚੁੱਕੇ ਹੋ, ਹੁਣ ਕਾਹਦਾ ਚੈੱਕ ਚਾਲੀ ਹਜ਼ਾਰ ਰੁਪਏ ਦਾ ਬਣਾਉਣਾ? ਕਹਿੰਦੇ ਨਹੀਂ ਜੀ, ਜਿਹੜੇ ਟੰਡਨ ਸਾਹਿਬ ਨੇ ਸਾਡੇ 'ਤੇ ਕੇਸ ਕੀਤਾ ਸੀ ਉਹਦੀ ਇੱਕ ਰਿਟ ਹਾਈ ਕੋਰਟ ਦੇ ਵਿੱਚ ਪਾਤੀ ਹੈ ਅਤੇ ਅਸੀਂ ਹਾਈ ਕੋਰਟ ਦੇ ਵਿੱਚ ਇੱਕ ਵਕੀਲ ਕੀਤਾ, ਅਸੀਂ ਉਹਨੂੰ ਪੈਸੇ ਦੇਣੇ ਆ। ਅਤੇ ਮੈਂ ਕਿਹਾ ਜੀ ਚਾਲੀ ਹਜ਼ਾਰ ਦੇ ਵਿੱਚ ਕੀ ਰਿਟ ਕੀ ਹੈਗੀ ਆ? ਕਹਿੰਦੇ ਜੀ ਉਹਨਾਂ ਨੇ ਸਾਈਨ ਵੈਰੀਫਿਕੇਸ਼ਨ ਦੀ ਇੱਕ ਰਿਟ ਪਾਈ ਆ ਕਿ ਮੇਰੇ ਇਹਨਾਂ ਨੇ ਝੂਠੇ ਸਾਈਨ ਕਰਾਏ ਆ ਅਤੇ ਉਹਦੀ ਰਿਟ। ਮੈਂ ਕਿਹਾ ਜੀ ਇਹ ਰਿਟ ਆਮ ਹੈਗੀ ਆ, ਕੋਈ ਗੱਲ ਨਹੀਂ, ਆਪਣੇ ਜਾਣਕਾਰ ਵਕੀਲ ਹੈਗੇ ਆ, ਆਪਾਂ ਦਸ ਪੰਦਰਾਂ ਹਜ਼ਾਰ ਰੁਪਈਏ ਦੇ ਵਿੱਚ ਕੰਮ ਕਰਾ ਦਿਆਂਗੇ। ਹੋ ਸਕਦਾ ਕਿ ਸਾਡੀ ਇੰਨੀ ਮਿੱਤਰਤਾ ਹੈਗੀ ਆ ਕਿ ਇਹ ਕੰਮ ਇੱਕ ਅੱਧੀ ਪੇਸ਼ੀ ਪੈਣੀ, ਅਸੀਂ ਫ੍ਰੀ ਕਰਾ ਦਈਏ ਕਿ ਮੰਦਰ ਦਾ ਪੈਸਾ ਨਹੀਂ ਲੱਗੇਗਾ। ਪਰ ਨਹੀਂ ਜੀ, ਇਹ ਅੜ ਗਏ, ਅਸੀਂ ਕਰ ਰਹੇ ਹਾਂ।
ਤੇ ਚਲੋ ਮੇਰੇ ਤੇ ਦਬਾਅ ਪਾਇਆ, ਮੈਂ ਇਸ ਚੀਜ਼ ਦਾ ਵਿਰੋਧ ਤੇ ਬਹੁਤ ਕੀਤਾ ਕਿ ਨਹੀਂ ਨਹੀਂ, ਲੇਕਿਨ ਚਲੋ ਮੇਰੇ ਤੇ ਦਬਾਅ ਪਾ ਲਿਆ ਕਿ ਨਹੀਂ ਦੇ ਦਿਓ ਚੈੱਕ। ਸੁਨੀਲ ਅਨੰਦ ਨੇ ਮੇਰੇ ਤੇ ਦਬਾਅ ਪਾਇਆ ਕਿ ਚੈੱਕ ਦੇ ਦਿਓ। ਮੈਂ ਚਾਲੀ ਹਜ਼ਾਰ ਰੁਪਏ ਦਾ ਚੈੱਕ ਕੱਟ ਦਿੱਤਾ। ਫਿਰ ਜਦੋਂ ਮੈਂ ਨਾਂ ਪੁੱਛਿਆ ਕਿ ਕਿਸ ਨਾਂ ਦੇ ਉੱਤੇ ਹੋਣਾ ਚਾ ਚਾ ਹਾਈ ਕੋਰਟ ਦੇ ਵਕੀਲ ਦਾ ਨਾਮ ਦੱਸੋ, ਇਹ ਕਹਿੰਦੇ ਜੀ ਤੁਸੀਂ ਖਾਲੀ ਛੱਡ ਦਿਓ, ਅਸੀਂ।